ਪੰਜਾਬ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਹੈ, ਪਰ ਹੌਲੀ-ਹੌਲੀ ਵਿਕਾਸ ਦਰ ਘਟੀ ਅਤੇ ਕੁਦਰਤੀ ਸੋਮਿਆਂ ਜਿਵੇਂ ਕਿ ਧਰਤੀ ਹੇਠਲੇ ਪਾਣੀ ਦੀ ਦੁਰਵਰਤੋਂ ਵਧਣ ਲੱਗੀ। ਰਾਜ ਵਿੱਚ ਚੌਦਾਂ ਹਜ਼ਾਰ ਪੰਜ ਸੌ ਕਿਲੋਮੀਟਰ ਲੰਬੇ ਨਹਿਰੀ ਸਿਸਟਮ ਦੇ ਬਾਵਜੂਦ ਨਹਿਰੀ ਪਾਣੀ ਦੀ ਸਪਲਾਈ ਸਿਰਫ ਤੇਈ ਪ੍ਰਤੀਸ਼ਤ ਖੇਤੀਯੋਗ ਖੇਤਰ ਤੱਕ ਹੀ ਸੀਮਤ ਹੈ। ਝੋਨਾ ਕਣਕ ਫਸਲੀ ਚੱਕਰ ਲਈ ਪਾਣੀ ਦੀ ਮੰਗ ਔਸਤ ਸਾਲਾਨਾ ਬਾਰਿਸ਼ ਤੋਂ ਚਾਰ ਸੌ ਪ੍ਰਤੀਸ਼ਤ ਜ਼ਿਆਦਾ ਹੈ। ਇਸ ਦੇ ਸਿੱਟੇ ਵਜੋਂ ਭੂਮੀਗਤ ਪਾਣੀ ਦੀ ਸਾਲਾਨਾ ਗਿਰਾਵਟ ਸੌ ਸੈਂਟੀਮੀਟਰ ਹੈ।
ਮੇਰਾ ਨਾਮ ਰਣਜੋਤ ਸਿੰਘ ਜੀ। ਪੰਜਾਬ ਭਾਵ ਕਿ ਪੰਜ ਦਰਿਆਵਾਂ ਦੀ ਧਰਤੀ, ਸਤਲੁਜ, ਰਾਵੀ, ਬਿਆਸ, ਜਿਹਲਮ, ਚੇਨਾਬ। ਸੋ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਨਾਮ ਵਿੱਚ ਹੀ ਪਾਣੀ ਹੈ, ਆਬ। ਸੋ ਅੱਜ ਲੋੜ ਹੈ ਕਿ ਉਹ ਆਬ, ਉਹ ਪੰਜਾਬ, ਕੀ ਉਹ ਪਾਣੀ ਅੱਜ ਸੁਰੱਖਿਅਤ ਹਨ? ਸੋ ਉਹਦੇ ਉੱਤੇ ਆਪਾਂ ਥੋੜ੍ਹੀ ਬਹੁਤੀ ਅੱਜ ਵਿਚਾਰ ਸਾਂਝੇ ਕਰਾਂਗੇ ਜੀ ਤੁਹਾਡੇ ਨਾਲ। ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੀ ਖੇਤੀ ਦੀ ਤੇ ਪੰਜਾਬ ਦੇ ਪਾਣੀਆਂ ਦੀ, ਜੇ ਆਪਾਂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰੀਏ ਕਿ ਸੰਤਾਲੀ ਤੋਂ ਪਹਿਲਾਂ ਦੇ ਪੰਜਾਬ ਦੀ ਖੇਤੀ ਦੇ ਜਾਂ ਪੰਜਾਬ 'ਚ ਕਿਹੜੀਆਂ-ਕਿਹੜੀਆਂ ਫਸਲਾਂ ਹੁੰਦੀਆਂ ਸਨ, ਸੋ ਉਦੋਂ ਦੀ ਗੱਲ ਕਰੀਏ ਕਣਕ ਅਤੇ ਅਨਾਜ ਦੀਆਂ ਫਸਲਾਂ, ਜਿਹੜੇ ਮੋਟੇ ਅਨਾਜ, ਚਾਹੇ ਉਹ ਮੱਕੀ, ਬਾਜਰਾ, ਕਣਕ, ਬਹੁਤਾਤ ਦੇ ਵਿੱਚ ਇਹ ਅਨਾਜ ਜ਼ਿਆਦਾ ਸੀ। ਤੇ ਜਿਹੜਾ ਆਪਣਾ ਸਰੋਤ ਹੀ ਸਿੰਚਾਈ ਦਾ, ਉਹ ਵੀ ਬਹੁਤਾਤ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੈ ਉਹ ਹੀ। ਸੋ ਉਸ ਤੋਂ ਬਾਅਦ ਦੀ ਜੇ ਗੱਲ ਕਰੀਏ ਆਜ਼ਾਦੀ ਤੋਂ ਬਾਅਦ ਦੀ, ਝੋਨੇ ਦੀ ਤੇ ਕਣਕ ਦੀ ਆਮਦ ਹੋਈ, ਉਹਦਾ ਕਾਰਨ ਹੀ ਜਿਹੜੀ ਹਰੀ ਕ੍ਰਾਂਤੀ, ਜਿਹੜੀ ਲੋੜ ਵੀ ਸੀ ਸਾਡੇ ਦੇਸ਼ ਦੇ ਵਿੱਚ, ਕਿਉਂਕਿ ਆਪਾਂ ਦੇਸ਼ ਦੀ ਭੁੱਖਮਾਰੀ ਦੇ ਉੱਤੇ ਥੋੜ੍ਹਾ ਕੰਮ ਕਰਦੇ ਪਏ ਹਾਂ। ਸੋ ਜੇ ਆਪਾਂ ਗੱਲ ਕਰੀਏ ਸੰਨ ਸੱਤਰ ਦੀ, ਸੰਨ ਪੈਂਹਠ ਦੀ, ਉਦੋਂ ਅੰਦਾਜ਼ਨ ਜਿਹੜੀ ਕਣਕ ਦਾ ਜਿਹੜਾ ਕੁੱਲ ਪ੍ਰਤੀਸ਼ਤ ਹੀ ਜਿੱਥੇ ਖੇਤੀਯੋਗ ਰਕਬਾ ਸੀ, ਉਹ ਅੰਦਾਜ਼ਨ ਚਾਰ ਤੋਂ ਪੰਜ ਪਰਸੈਂਟ ਹੀ ਝੋਨੇ ਦਾ ਤੇ ਅੰਦਾਜ਼ਨ ਚਾਲੀ ਪਰਸੈਂਟ ਹੀ ਕਣਕ ਦਾ। ਸੋ ਜੇ ਆਪਾਂ ਸੰਨ ਸੱਤਰ ਤੋਂ ਆਉਣ ਵਾਲੇ ਸਮੇਂ ਦੀ ਗੱਲ ਕਰੀਏ, ਇਹ ਰਕਬਾ ਜਿਹੜਾ ਝੋਨੇ ਦਾ ਚਾਰ ਪਰਸੈਂਟ ਤੋਂ ਵੱਧ ਕੇ ਅੰਦਾਜ਼ਨ ਕੋਈ ਚਾਲੀ ਤੋਂ ਚੁਤਾਲੀ ਪਰਸੈਂਟ ਤੱਕ ਹੋ ਗਿਆ, ਤੇ ਜੇ ਆਪਾਂ ਕਣਕ ਦੀ ਗੱਲ ਕਰੀਏ, ਉਹ ਚਾਲੀ ਤੋਂ ਚੁਤਾਲੀ ਪੰਤਾਲੀ ਪਰਸੈਂਟ ਤੱਕ ਚਲ ਗਿਆ। ਸੋ ਭਾਵ ਇਹ ਆ ਕਿ ਜਿਉਂ-ਜਿਉਂ ਟੈਕਨੋਲੋਜੀ ਦੀ ਆਮਦ ਹੁੰਦੀ ਗਈ, ਤਿਉਂ-ਤਿਉਂ ਜਿਹੜਾ ਸਾਡਾ ਖੇਤੀ ਕਰਨ ਦੇ ਢੰਗ ਤਰੀਕੇ ਆ ਤੇ ਜਿਹੜਾ ਮਸ਼ੀਨੀਕਰਨ ਆ, ਉਹਦੇ ਕਾਰਨ ਜਿਹੜਾ ਸਾਡੀ ਖੇਤੀ ਦੇ ਵਿੱਚ ਜਿਹੜੇ ਫਸਲੀ ਤਬਦੀਲੀ ਹੁੰਦੀ ਰਹੀ, ਤਿਉਂ-ਤਿਉਂ ਹੁੰਦੀ ਰਹੀ। ਜਿਉਂ-ਜਿਉਂ ਸਾਡੀ ਫਸਲੀ ਤਬਦੀਲੀ ਹੁੰਦੀ ਰਹੀ, ਜਿਸ ਤਰੀਕੇ ਦੇ ਨਾਲ ਮੋਟੇ ਅਨਾਜ ਤੋਂ ਝੋਨੇ ਵੱਲ ਸਾਡੀ ਜਿਹੜੀਆਂ ਫਸਲਾਂ ਆਈਆਂ ਤੇ ਜਿਸ ਤਰੀਕੇ ਦੇ ਨਾਲ ਝੋਨੇ ਦੀ ਆਮਦ ਹੋਈ, ਸੋ ਉਸ ਤਰੀਕੇ ਨਾਲ ਜੇ ਗੱਲ ਕਰੀਏ ਆਪਾਂ ਤੇ ਜਿਹੜਾ ਸਾਡਾ ਜਿਹੜਾ ਪਾਣੀ ਦਾ ਵੀ ਜਿਹੜਾ ਸਰੋਤ ਹੈ, ਜਿਹੜਾ ਪਾਣੀ ਦਾ ਪ੍ਰੈਸ਼ਰ ਹੈ, ਜਿਹੜਾ ਧਰਤੀ ਹੇਠਲਾ ਪਾਣੀ, ਉਹਦੇ ਉੱਤੇ ਵੱਧਦਾ ਗਿਆ।
ਨਹਿਰੀ ਪਾਣੀ ਦੀ ਆਮਦ ਅੰਦਾਜ਼ਨ ਕੋਈ ਤੇਈ ਪਰਸੈਂਟ ਹੋ ਗਈ ਤੇ ਜਿਹੜਾ ਪ੍ਰੈਸ਼ਰ ਹੈ ਬਹੁਤਾਤ ਦੇ ਵਿੱਚ ਉਹ ਜ਼ਿਆਦਾ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਉਹਦੇ ਉੱਤੇ ਹੋ ਗਿਆ। ਜੇ ਆਪਾਂ ਡਾਟੇ ਦੀ ਗੱਲ ਕਰੀਏ, ਅੰਦਾਜ਼ਨ ਦੋ ਹਜ਼ਾਰ ਸੰਨ ਦੇ ਵਿੱਚ ਕੋਈ ਸੱਤ ਤੋਂ ਅੱਠ ਲੱਖ ਟਿਊਬਵੈੱਲ ਸੀ, ਜਿਹੜੇ ਅੱਜ ਦੀ ਤਰੀਕ ਦੇ ਵਿੱਚ ਚੌਦਾਂ ਤੋਂ ਪੰਦਰਾਂ ਲੱਖ ਟਿਊਬਵੈੱਲ ਹੋ ਗਏ। ਸੋ ਜੇ ਆਪਾਂ ਗੱਲ ਕਰੀਏ ਕਿ ਵਾਕਈ ਹੀ ਜਿਹੜਾ ਸਾਡੇ ਦੇਸ਼ ਪੰਜਾਬ ਹੈ, ਪ੍ਰਦੇਸ਼ ਪੰਜਾਬ ਹੈ, ਇਹਦੇ ਵਿੱਚ ਪਾਣੀ ਦੀ ਥੋੜ ਥੱਲੇ ਜਾ ਰਹੀ ਹੈ ਜਾਂ ਨਹੀਂ ਜਾ ਰਹੀ। ਜੇ ਆਪਾਂ ਗੱਲ ਕਰੀਏ ਅੰਦਾਜ਼ਨ ਕਿ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ, ਹਰ ਸਾਲ ਦੇ ਵਿੱਚ ਅੰਦਾਜ਼ਨ ਇੱਕ ਮੀਟਰ ਥੱਲੇ ਜਾ ਰਿਹਾ ਜੀ। ਜਿਹੜਾ ਥੱਲੇ ਜਾ ਰਿਹਾ, ਕੀ ਜਿਹੜਾ ਇੱਕ ਮੀਟਰ ਥੱਲੇ ਜਾ ਰਿਹਾ, ਜਿਹੜਾ ਪਾਣੀ ਆਪਣੇ ਉੱਤੇ ਦੇ ਮੋਟਰਾਂ ਉੱਤੇ ਚੱਲਦੀਆਂ ਸੀ, ਅੱਜ ਆਪਣੀਆਂ ਮੋਟਰਾਂ ਥੱਲੇ ਚੱਲ ਗਈਆਂ, ਕੀ ਇਹ ਪਾਣੀ ਵਾਪਸ ਦੁਬਾਰਾ ਆ ਸਕਦਾ? ਸੋ ਇੱਕ ਸਵਾਲ ਆ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਕਿ ਆਪਾਂ ਇਹਨੂੰ ਮੋੜਾ ਲਿਆ ਸਕਦੇ ਇਹਦੇ ਵਿੱਚ। ਸੋ ਇਹ ਇੱਕ ਸੋਚਣ ਲਈ ਮਜਬੂਰ ਕਰਦਾ, ਫਿਰ ਕਰੀਏ ਤੇ ਕਰੀਏ ਕੀ? ਜੇ ਮੈਂ ਗੱਲ ਕਰਾਂ ਸਨ ਜਦੋਂ ਝੋਨੇ ਦੇ ਰਕਬੇ ਦੀ, ਅੰਦਾਜ਼ਨ ਇਕੱਤੀ ਲੱਖ ਹੈਕਟੇਅਰ ਰਕਬਾ ਜਿਹੜਾ ਝੋਨੇ ਦਾ ਅੱਜ ਦੀ ਤਰੀਕ ਦੇ ਵਿੱਚ ਹੋ ਚੁੱਕਾ ਜੀ। ਤੇ ਜੇ ਮੈਂ ਗੱਲ ਕਰਾਂ ਕੁੱਲ ਵਾਹੀਯੋਗ ਰਕਬਾ, ਉਹ ਅੰਦਾਜ਼ਨ ਇਕਤਾਲੀ ਲੱਖ ਹੈਕਟੇਅਰ ਰਕਬਾ ਜੀ। ਜੇਕਰ ਆਪਾਂ ਸਮੱਸਿਆ ਨੂੰ ਥੋੜ੍ਹੇ ਹੋਰ ਸਰਲ ਤਰੀਕੇ ਨਾਲ ਸਮਝਣਾ ਹੋਵੇ ਤਾਂ ਪੰਜਾਬ ਦੇ ਵਿੱਚ ਅੰਦਾਜ਼ਨ ਆਪਾਂ ਇੱਕ ਸੌ ਪੈਂਹਠ ਪਰਸੈਂਟ ਜਿਹੜਾ ਪਾਣੀ ਆ ਧਰਤੀ ਚੋਂ ਬਾਹਰ ਕੱਢਦੇ ਪਏ ਹਾਂ। ਜਿਹੜਾ ਇੱਕ ਸੌ ਪੈਂਹਠ ਪਰਸੈਂਟ ਭਾਵ ਇਹ ਆ ਕਿ ਸੌ ਪਰਸੈਂਟ ਕੁਦਰਤ ਸਾਨੂੰ ਕਹਿ ਰਹੀ ਆ ਜੀ ਕਿ ਸੌ ਪਰਸੈਂਟ ਜਿਹੜਾ ਪਾਣੀ ਆ ਤੁਸੀਂ ਧਰਤੀ ਵਿੱਚੋਂ ਕੱਢ ਸਕਦੇ ਜੀ। ਭਾਵ ਕਿ ਇੰਨੀ ਕੁਦਰਤ ਸਾਡੀ ਧਰਤੀ ਦੀ ਕਪੈਸਿਟੀ ਹੈਗੀ ਆ, ਕਿਸੇ ਨਾ ਕਿਸੇ ਤਰੀਕੇ ਸ਼ਮਤਾ ਹੈਗੀ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਆਪਣੇ ਸੀਨੇ ਦੇ ਵਿੱਚ ਇਹ ਪਾਣੀ ਜਜ਼ਬ ਕਰ ਲੂਗੀ। ਬਟ ਜਿਹੜਾ ਉੱਪਰਲਾ ਪੈਂਹਠ ਪਰਸੈਂਟ ਆ, ਉਤਲਾ ਪੈਂਹਠ ਪਰਸੈਂਟ ਆ, ਇਹ ਆਪਾਂ ਕਿਤੇ ਨਾ ਕਿਤੇ ਵੱਧ ਕੱਢਦੇ ਪਏ ਆ। ਉਦਾਹਰਨ ਦੇ ਤੌਰ ਤੇ ਜੇਕਰ ਸਾਡੇ ਕੋਲ ਇੱਕ ਬਾਲਟੀ ਪਾਣੀ ਦੀ ਆ, ਪਾਣੀ ਦੀ ਬਾਲਟੀ ਸਾਡੇ ਕੋਲ ਇੱਕ ਆ, ਪਰ ਵਰਤਦੇ ਆਪਾਂ ਪੌਣੇ ਦੋ ਬਾਲਟੀਆਂ ਪਏ ਆ। ਸੋ ਇੱਦਾਂ ਹੀ ਮੈਂ ਗੱਲ ਕਰਾਂ ਤੇ ਜੇ ਸਾਡੇ ਬੈਂਕ ਦੇ ਵਿੱਚ ਮੰਨ ਲਓ ਕਿ ਇੱਕ ਲੱਖ ਰੁਪਈਆ ਪਿਆ, ਸਾਡੇ ਬੈਂਕ ਦੇ ਵਿੱਚ ਇੱਕ ਲੱਖ ਰੁਪਈਆ ਪਿਆ ਤੇ ਸਾਨੂੰ ਲੋੜ ਆ ਡੇਢ ਲੱਖ ਦੀ, ਜਿਹੜਾ ਉਤਲਾ ਪੰਜਾਹ ਹਜ਼ਾਰ ਹੈ ਉਹ ਤੇ ਆਪਾਂ ਕਰਜ਼ਾ ਚੁੱਕ ਲਿਆ ਤੇ ਲੱਖ ਰੁਪਈਆ ਜਿਹੜਾ ਸਾਡੀ ਜਿਹੜੀ ਸਾਡੀ ਮੂਲ ਰਕਮ ਬੈਂਕ 'ਚ ਪਈ ਉਹ ਹੈਗੀ। ਅਗਲੇ ਸਾਲ ਆਪਾਂ ਲੱਖ ਰੁਪਈਆ ਜਮ੍ਹਾਂ ਕਰਾਤਾ, ਬਟ ਜਿਹੜਾ ਪੰਜਾਹ ਹਜ਼ਾਰ ਹੈ ਕਿਤੇ ਨਾ ਕਿਤੇ ਉਹ ਆਪਾਂ ਜਮ੍ਹਾਂ ਨਹੀਂ ਕਰਾਇਆ, ਯਾਨੀ ਪੰਜਾਹ ਹਜ਼ਾਰ ਦਾ ਸਾਡੇ ਸਿਰ ਤੇ ਕਰਜ਼ਾ ਹੈ। ਇਸੇ ਤਰੀਕੇ ਦੇ ਨਾਲ ਸੌ ਪਰਸੈਂਟ ਜਿਹੜਾ ਕੁਦਰਤ ਕਹਿ ਰਹੀ ਹੈ ਕਿ ਆਪਾਂ ਧਰਤੀ ਵਿੱਚੋਂ ਪਾਣੀ ਕੱਢ ਸਕਦੇ ਹਾਂ, ਬਟ ਜਿਹੜਾ ਉਤਲਾ ਪੈਂਹਠ ਪਰਸੈਂਟ ਹੈ ਕਿਤੇ ਨਾ ਕਿਤੇ ਸਾਡਾ ਜਿਹੜਾ ਕੁਦਰਤ ਦੇ ਸਿਰ ਤੇ, ਸਾਡੇ ਸਿਰ ਤੇ ਕੁਦਰਤ ਦਾ ਕਰਜ਼ਾ ਚੜ੍ਹਿਆ ਹੋਇਆ, ਜਿਹਨੂੰ ਕਿਤੇ ਨਾ ਕਿਤੇ ਸਾਨੂੰ ਸਮਝਣ ਦੀ ਲੋੜ ਆ।
ਮੇਰਾ ਨਾਮ ਨਵਦੀਪ ਕੌਰ ਹੈ ਅਤੇ ਮੈਂ ਜ਼ਿਲ੍ਹਾ ਬਠਿੰਡਾ ਦੀ ਵਸਨੀਕ ਹਾਂ। ਮੈਂ ਸੀ ਆਈ ਪੀ ਟੀ ਵਿੱਚ ਬਤੌਰ ਟ੍ਰੇਨਿੰਗ ਕੋਆਰਡੀਨੇਟਰ ਕੰਮ ਕਰ ਰਹੀ ਹਾਂ। ਕਿਸਾਨੀ ਪੱਧਰ ਦੇ ਉੱਪਰ ਹੀ ਨਹੀਂ, ਬਲਕਿ ਪਾਣੀ ਦੀ ਜੋ ਵਰਤੋਂ ਹੈ, ਉਹ ਸਾਡੇ ਸਾਰੇ ਹੀ ਆਮ ਜੀਵਨ ਦੇ ਵਿੱਚ ਅਸੀਂ ਉਸ ਦੀ ਵਰਤੋਂ ਕਰਦੇ ਹਾਂ। ਸੋ ਉਸ ਵਿੱਚ ਅਸੀਂ ਕਿਸ ਤਰ੍ਹਾਂ ਪਾਣੀ ਦੀ ਬੱਚਤ ਕਰ ਸਕਦੇ ਹਾਂ, ਉਸ ਵਿੱਚ ਸਾਡੇ ਸਾਰਿਆਂ ਦਾ ਹੀ ਇੱਕ ਅਹਿਮ ਰੋਲ ਰਹਿੰਦਾ ਹੈ। ਸੋ ਘਰਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸਾਡੀਆਂ ਸੁਆਣੀਆਂ, ਸਾਡੀਆਂ ਗ੍ਰਹਿਣੀਆਂ ਦਾ ਇੱਕ ਬਹੁਤ ਹੀ ਅਹਿਮ ਰੋਲ ਰਹਿੰਦਾ ਹੈ, ਜੋ ਕਿ ਘਰਾਂ ਦੇ ਵਿੱਚ ਜ਼ਿਆਦਾ ਸਮਾਂ ਬਤੀਤ ਕਰਦੀਆਂ ਹਨ। ਉਹਨਾਂ ਨੂੰ ਪਾਣੀ ਦੀ ਸੁਚੱਜੀ ਵਰਤੋਂ ਕਰਨ ਦੇ ਲਈ ਅਤੇ ਪਾਣੀ ਦੀ ਜੇ ਆਪਾਂ ਕਹੀਏ ਕਿ ਕਿਸ ਤਰ੍ਹਾਂ ਦੇ ਨਾਲ ਉਹ ਬੇਲੋੜੀ ਵਰਤੋਂ ਨੂੰ ਘਟਾ ਸਕਦੀਆਂ ਨੇ, ਉਸ ਦੇ ਸੰਬੰਧੀ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਜਿਵੇਂ ਕਿ ਆਪਾਂ ਕੰਮ ਕੰਮ ਦੀ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਪਾਣੀ ਦੀ ਵਰਤੋਂ ਸਵੇਰ ਤੋਂ ਹੀ ਸ਼ੁਰੂ ਹੋ ਜਾਂਦੀ ਹੈ।
ਇੱਕ ਸਾਈਡ ਦੇ ਉੱਪਰ ਤਾਂ ਸਾਡੇ ਵਿਹੜੇ ਸਾਫ਼ ਹੋ ਰਹੇ ਹੁੰਦੇ ਨੇ, ਅਸੀਂ ਪੋਚਾ ਲਾ ਰਹੇ ਹੁੰਦੇ ਹਾਂ ਅਤੇ ਦੂਜੀ ਸਾਈਡ ਦੇ ਉੱਪਰੋਂ ਜਿਹੜੀ ਸਾਡੀ ਪਾਣੀ ਦੀ ਟੈਂਕੀ ਹੈਗੀ ਹੈ ਉਹ ਭਰ ਕੇ ਡੁੱਲ ਰਹੀ ਹੁੰਦੀ ਹੈ। ਤਾਂ ਅਸੀਂ ਦੋਨੋਂ ਸਾਈਡ ਤੋਂ ਹੀ, ਕਿਉਂਕਿ ਅਸੀਂ ਜਿਹੜੀ ਵਿਹੜੇ ਧੋਣੇ ਹੈਗੇ, ਉਹ ਵਿਹੜੇ ਅਸੀਂ ਕਿਸ ਤਰ੍ਹਾਂ ਧੋ ਰਹੇ ਹੈਗੇ ਹਾਂ? ਅਸੀਂ ਲਗਾਤਾਰ ਜੋ ਸਾਡੀਆਂ ਪਾਈਪਾਂ ਚੱਲ ਰਹੀਆਂ ਨੇ ਉਸ ਦੇ ਥਰੂ ਅਸੀਂ ਵਿਹੜੇ ਧੋ ਰਹੇ ਹਾਂ। ਤਾਂ ਸਾਨੂੰ ਚਾਹੀਦਾ ਹੈ ਕਿ ਪਹਿਲਾਂ ਤਾਂ ਜਦੋਂ ਹੀ ਆਪਣੀ ਟੈਂਕੀ ਭਰ ਜਾਂਦੀ ਹੈ ਤਾਂ ਉਸ ਸਮੇਂ ਸਾਨੂੰ ਮੋਟਰ ਹੈ ਉਹ ਬੰਦ ਕਰ ਦੇਣੀ ਚਾਹੀਦੀ ਹੈ ਅਤੇ ਦੂਜੇ ਪਾਸੇ ਸਾਨੂੰ ਪਾਈਪਾਂ ਦੇ ਨਾਲ ਸਾਡੇ ਵਿਹੜੇ ਨਾ ਧੋ ਕੇ ਸਾਨੂੰ ਬਾਲਟੀਆਂ ਦੇ ਦੇ ਨਾਲ ਹੀ ਘਰਾਂ ਦੇ ਵਿੱਚ ਪੋਚਾ ਲਾਉਣਾ ਚਾਹੀਦਾ ਹੈ ਅਤੇ ਵਿਹੜੇ ਦੀ ਸਫਾਈ ਕਰਨੀ ਚਾਹੀਦੀ ਹੈ। ਜਿਵੇਂ ਸਾਨੂੰ ਸਾਰਿਆਂ ਨੂੰ ਹੀ ਪੀਣ ਦਾ ਜੋ ਪਾਣੀ ਹੈਗਾ ਉਹ ਸਾਫ਼ ਸੁਥਰਾ ਚਾਹੀਦਾ ਅਤੇ ਜਿਸ ਦੇ ਕਾਰਨ ਅਸੀਂ ਘਰਾਂ ਦੇ ਵਿੱਚ ਫਿਲਟਰ ਲਗਾ ਲਏ ਨੇ, ਜੋ ਕਿ ਇੱਕ ਅੱਜ ਦੇ ਸਮੇਂ ਦੀ ਇੱਕ ਲੋੜ ਵੀ ਹੈ। ਤਾਂ ਉਹਨਾਂ ਜੋ ਫਿਲਟਰ ਦਾ ਪਾਣੀ ਪਾਣੀ ਜੋ ਸਾਡਾ ਵੇਸਟ ਦੇ ਵਿੱਚ ਪਾਣੀ ਜਾ ਰਿਹਾ ਹੁੰਦਾ ਹੈ, ਫਿਲਟਰ ਦਾ ਪਾਣੀ, ਉਸ ਨੂੰ ਅਸੀਂ ਕਿਸ ਤਰ੍ਹਾਂ ਮੁੜ ਵਰਤੋਂ ਵਿੱਚ ਲੈ ਕੇ ਆ ਸਕਦੇ ਹਾਂ, ਇਸ ਦੇ ਬਾਰੇ ਵੀ ਸਾਨੂੰ ਗੌਰ ਕਰਨ ਦੀ ਜ਼ਰੂਰਤ ਹੈ।
ਮੈਂ ਪਰਗਣ ਸਿੰਘ, ਪਿੰਡ ਹੇਲਰਾਂ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਜੀ। ਮੇਰੀ ਆਪਣੀ ਖੇਤੀ ਜਿਹੜੀ ਹੈਗੀ ਹੈ ਦਸ ਏਕੜ ਮਾਲਕੀ ਆ ਅਤੇ ਮੈਂ ਸੱਠ ਏਕੜ ਦੀ ਖੇਤੀ ਕਰਦਾ, ਜਿਸ ਦੇ ਵਿੱਚ ਮੈਂ ਝੋਨਾ, ਮੱਕੀ ਅਤੇ ਆਲੂ ਦੀ ਪੈਦਾਵਾਰ ਕਰਦਾ। ਇਹ ਗੱਲ ਬਿਲਕੁਲ ਸਹੀ ਹੈ ਜੀ ਕਿ ਪਾਣੀ ਸਾਡਾ ਜਿਹੜਾ ਹੈਗਾ ਆ ਦਿਨ ਬ ਦਿਨ ਥੱਲੇ ਜਾ ਰਿਹਾ। ਮੇਰੀ ਸੁਰਤ ਦੇ ਵਿੱਚ ਹੀ ਜਿਹੜਾ ਪਾਣੀ ਜਿਹੜਾ ਸੀਗਾ, ਮੋਟਰਾਂ ਜਿਹੜੀਆਂ ਆ ਉੱਪਰ ਚੱਲਦੀਆਂ ਸੀਗੀਆਂ ਅਤੇ ਅੱਜ ਅਸੀਂ ਡੇਢ ਸੌ ਫੁੱਟ 'ਤੇ ਜਾ ਪਹੁੰਚੇ ਹਾਂ। ਪਾਣੀ ਨੂੰ ਬਚਾਉਣ ਦੀ ਬਹੁਤ ਹੀ ਜ਼ਿਆਦਾ ਲੋੜ ਆ, ਉਪਰਾਲਾ ਕਰਨ ਦੀ ਲੋੜ ਆ। ਜ਼ਿਮੀਂਦਾਰ ਮੇਰੇ ਭਰਾ ਜਿਹੜੇ ਹੈਗੇ ਆ ਉਹ ਵੀ ਕਰ ਰਹੇ ਆ, ਆਪਣੇ ਤੌਰ 'ਤੇ ਬਹੁਤ ਉਪਰਾਲਾ ਕਰ ਰਹੇ ਆ। ਕਿਸਾਨ ਨੂੰ ਹੀ ਇਸ ਪ੍ਰਤੀ ਜਿਹੜਾ ਹੈਗਾ ਜ਼ਿੰਮੇਵਾਰ ਸਮਝਿਆ ਜਾਂਦਾ ਕਿ ਧਰਤੀ ਹੇਠਲਾ ਪਾਣੀ ਜਿਹੜਾ ਹੈਗਾ ਆ ਉਹ ਕਿਸਾਨ ਦਾ ਕਰਕੇ ਜਿਹੜਾ ਹੈਗਾ ਥੱਲੇ ਜਾ ਰਿਹਾ, ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਇਸ ਦੇ ਬਹੁਤ ਸਾਰੇ ਕਾਰਨ ਆ। ਪੰਜਾਬ ਦਾ ਕਿਸਾਨ ਇਹੋ ਜਿਹਾ ਐਜੂਕੇਟਡ ਕਿਸਾਨ ਆ, ਉਹਨੂੰ ਜੋ ਵੀ ਜਿਹੜੇ ਵੀ ਪਾਸੇ ਸਰਕਾਰਾਂ ਨੇ, ਸਾਇੰਸਦਾਨਾਂ ਨੇ ਤੋਰਿਆ, ਉਹ ਉਸ ਪਾਸੇ ਤੁਰਿਆ। ਉਹਨਾਂ ਦੀਆਂ ਹਰ ਜਿਹੜੀਆਂ ਹਦਾਇਤਾਂ ਸੀਗੀਆਂ ਉਹਨਾਂ ਦਾ ਪਾਲਣ ਕੀਤਾ, ਬਾਕੀ ਕਰ ਵੀ ਰਹੇ ਹਾਂ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਵੀ ਕਹੂੰਗਾ ਕਿ ਤੁਸੀਂ ਵੀ ਕਰ ਵੀ ਰਹੇ ਹੋ ਅਤੇ ਹੋਰ ਵੀ ਉਪਰਾਲਾ ਕਰੋ ਕਿ ਆਪਾਂ ਪਾਣੀ ਨੂੰ ਬਚਾਈਏ। ਅਤੇ ਪਾਣੀ ਬਿਨਾਂ ਹੀ ਨਾਲ ਹੀ ਜੀਵਨ ਹੈ, ਪਾਣੀ ਤੋਂ ਬਿਨਾਂ ਜੀਵਨ ਨਹੀਂ ਹੈ। ਝੋਨੇ ਬਾਰੇ ਬਹੁਤ ਗੱਲਾਂ ਹੁੰਦੀਆਂ ਕਿ ਜ਼ਿਮੀਂਦਾਰ ਜਿਹੜਾ ਹੈਗਾ ਝੋਨਾ ਲਾਉਂਦਾ ਪੰਜਾਬ ਦਾ ਅਤੇ ਝੋਨੇ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਖਪਤ ਹੁੰਦੀ ਆ। ਪਰ ਜ਼ਿਮੀਂਦਾਰ ਜਿਹੜਾ ਹੈਗਾ ਆ, ਜੇ ਝੋਨੇ ਵਿੱਚ ਪਾਣੀ ਦੀ ਖਪਤ ਕਰਦਾ ਆ ਤਾਂ ਉਹ ਸਾਰੇ ਹਿੰਦੁਸਤਾਨ ਨੂੰ, ਸਾਰੇ ਭਾਰਤ ਨੂੰ ਖਾਣਾ ਮੁਹੱਈਆ ਕਰਾਉਂਦਾ। ਅਤੇ ਬਾਕੀ ਰਹੀ ਗੱਲ ਕੁਛ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ, ਉਹਨਾਂ ਦਾ ਆਪਾਂ ਧਿਆਨ ਕਰਕੇ ਆਪਾਂ ਪਾਣੀ ਦੀ ਬੱਚਤ ਕਰ ਵੀ ਸਕਦੇ ਹਾਂ। ਆਪਾਂ ਝੋਨਾ ਲਾਉਂਦੇ ਹਾਂ, ਝੋਨਾ ਲਾਉਣ ਤੋਂ ਬਾਅਦ ਵਿੱਚ ਆਪਾਂ ਝੋਨੇ ਵਿੱਚ ਜੋ ਨਦੀਨ ਨਾਸ਼ਕ ਦਵਾਈ ਆ ਉਹ ਪਾਉਂਦੇ ਹਾਂ। ਬਾਅਦ ਵਿੱਚ ਸਾਨੂੰ ਚਾਰ ਪੰਜ ਦਿਨ ਉਹਦੇ ਵਿੱਚ ਪਾਣੀ ਰੱਖਣਾ, ਖੜ੍ਹਾ ਰੱਖਣਾ ਜ਼ਰੂਰੀ ਪੈਂਦਾ ਆ। ਉਸ ਤੋਂ ਬਾਅਦ ਵਿੱਚ ਵੀਹ ਬਾਈ ਦਿਨ ਬਾਅਦ ਅਸੀਂ ਪਾਣੀ ਨੂੰ ਇੱਕ ਵਾਰੀ ਸੁਕਾ ਦਿੰਦੇ ਹਾਂ। ਸੁਕਾ ਕੇ ਨਾਲੇ ਫਿਰ ਸਾਡੀ ਜਿਹੜੀ ਹੈਗੀ ਆ ਦੂਸਰੀ ਯੂਰੀਆ ਪੈ ਜਾਂਦੀ ਆ।
ਪਹਿਲੀ ਯੂਰੀਆ ਅਸੀਂ ਪਾਣੀ ਵਿੱਚ ਪਾ ਦਿੰਦੇ ਹਾਂ, ਦੂਸਰੀ ਯੂਰੀਆ ਜਿਹੜੀ ਹੈਗੀ ਅਸੀਂ ਪਾਣੀ ਸੁਕਾ ਕੇ ਪਾ ਦਿੰਦੇ ਹਾਂ। ਪਾਣੀ ਸੁਕਾ ਕੇ ਬੱਤਰ ਲਵਾ ਕੇ ਫਿਰ ਉਸ ਨੂੰ ਪਾਣੀ ਜਿਹੜਾ ਹੈਗਾ ਦਿੰਦੇ ਹਾਂ। ਸਾਰੇ ਜਾਣਦੇ ਹਾਂ ਕਿ ਆਪਣੇ ਇਲਾਕੇ ਦੇ ਵਿੱਚ ਪਹਿਲਾਂ ਜਿਹੜੀ ਮੱਕੀ ਜਿਹੜੀ ਆ ਉਹ ਚੌਵੀ ਇੰਚ 'ਤੇ ਆਪਾਂ ਸਿਆੜਾਂ ਦੇ ਉੱਤੇ ਬੀਜਦੇ ਸੀ। ਉਸ ਤੋਂ ਬਾਅਦ ਵਿੱਚ ਇੱਕ ਕਲਚਰ ਆਇਆ ਇਹ ਬੈੱਡ ਕਲਚਰ। ਮੈਂ ਵੀ ਆਪਣੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਬੈੱਡ 'ਤੇ ਮੱਕੀ ਲਾਈ। ਬੈੱਡ ਨਾਲ ਮੱਕੀ ਲਾਉਣ ਨਾਲ ਸਾਨੂੰ ਫਾਇਦਾ ਇਹ ਹੋਇਆ ਕਿ ਸਾਡੀ ਪਾਣੀ ਦੀ ਬੱਚਤ ਜਿਹੜੀ ਸੀ ਉਹ ਬਹੁਤ ਹੋਈ। ਜਿਵੇਂ ਆਪਾਂ ਜਾਣਦੇ ਹਾਂ, ਜੇ ਆਪਾਂ ਜ਼ਿਆਦਾ ਪਾਣੀ ਖੜ੍ਹਾ ਕੇ ਰੱਖਦੇ ਹਾਂ ਤੇ ਝੋਨੇ ਵਿੱਚ ਸ਼ੀਥ ਬਲਾਈਟ ਦੀ ਜਿਹੜੀ ਹੈਗੀ ਆ ਉਹ ਪ੍ਰੋਬਲਮ ਆ ਜਾਂਦੀ ਆ। ਕਿਉਂ ਨਾ ਹੋਵੇ ਅਸੀਂ ਪਾਣੀ ਜਿਹੜਾ ਹੈਗਾ ਆ ਉਹ ਬੱਤਰ ਦੇ ਨਾਲ ਲਾਈਏ ਅਤੇ ਉਹ ਜਿਹੜਾ ਹੈਗਾ ਆ ਸਾਨੂੰ ਬਿਮਾਰੀ ਆਉਣ ਦੇ ਜਿਹੜੇ ਚਾਂਸ ਜਿਹੜੇ ਹੈਗੇ ਆ ਉਹ ਘੱਟ ਹੋਣ।
ਮੈਂ ਹਰਦੀਪ ਕੁਮਾਰ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਮੌਜੂਦਾ ਪੰਜਾਬ ਦੇ ਵਿੱਚ ਫਸਲੀ ਚੱਕਰ ਜਿਹੜਾ ਕਣਕ ਤੇ ਝੋਨੇ ਦਾ ਚੱਲ ਰਿਹਾ ਹੈ, ਇਹਦੇ ਵਿੱਚ ਪਾਣੀ ਦੀ ਬਹੁਤ ਵੱਡੀ ਸਮੱਸਿਆ ਜੋ ਕਿ ਕਿਸਾਨ ਵੀਰ ਫੇਸ ਕਰ ਰਹੇ ਨੇ। ਇਹਨਾਂ ਸੋਲਿਊਸ਼ਨਸ ਤੇ ਸੀ ਆਈ ਪੀ ਟੀ ਪਿਛਲੇ ਪੰਦਰਾਂ ਸਾਲਾਂ ਤੋਂ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਪੰਜਾਬ ਤੇ ਦੇਸ਼ ਦੇ ਹੋਰਨਾਂ ਸਟੇਟਾਂ ਵਿੱਚ ਵੀ ਸੀ ਆਈ ਪੀ ਟੀ ਜੋ ਹੈ ਉਹ ਕੰਮ ਕਰ ਰਹੀ ਹੈ। ਇਹਨਾਂ ਦੇ ਸੋਲਿਊਸ਼ਨਸ ਨੇ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੇ ਕਿ ਪ੍ਰਮੋਟ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾ ਸੋਲਿਊਸ਼ਨ ਹੈ ਸਿੱਧੀ ਬਿਜਾਈ ਵਾਲਾ ਜਿਹੜਾ ਝੋਨਾ ਹੈ, ਉਹ ਸਿੱਧੇ ਤੌਰ ਤੇ ਜ਼ਮੀਨ ਦੇ ਵਿੱਚ ਬੀਜਿਆ ਜਾਂਦਾ, ਜਿਵੇਂ ਕਿ ਕਣਕ ਬੀਜੀ ਜਾਂਦੀ ਹੈ। ਸਿੱਧੀ ਬਿਜਾਈ ਵਾਲਾ ਝੋਨਾ ਬਿਨਾਂ ਕੱਦੂ ਕੀਤੇ ਬੀਜਿਆ ਜਾਂਦਾ ਹੈ, ਜੋ ਕਿ ਪੰਦਰਾਂ ਤੋਂ ਵੀਹ ਪਰਸੈਂਟ ਪਾਣੀ ਨੂੰ ਸੇਵ ਕਰਦਾ ਹੈ। ਦੂਸਰਾ ਸੋਲਿਊਸ਼ਨ ਹੈ ਸ਼ਾਰਟ ਡਿਊਰੇਸ਼ਨ ਵੈਰਾਈਟੀਜ਼, ਯਾਨੀ ਕਿ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਜ਼, ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਜਿਹੜੀ ਵੈਰਾਈਟੀ ਹੈ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪ੍ਰਮੋਟ ਕੀਤੀ ਜਾਂਦੀ ਹੈ। ਹੁਣ ਬਹੁਤਾਤ ਦੇ ਵਿੱਚ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਪੀ ਆਰ ਇੱਕ ਸੌ ਛੱਬੀ ਨੂੰ ਅਪਣਾ ਰਹੇ ਨੇ। ਪੀ ਆਰ ਇੱਕ ਸੌ ਛੱਬੀ ਨਾਲ ਦੋ ਤੋਂ ਤਿੰਨ ਪਾਣੀ ਆ ਜਿਹੜੇ ਝੋਨੇ ਦੇ ਵਿੱਚ ਸੇਵ ਕੀਤੇ ਜਾਂਦੇ ਨੇ। ਤੀਸਰਾ ਜਿਹੜਾ ਸੋਲਿਊਸ਼ਨ ਹੈ ਉਹ ਹੈ ਲੇਜ਼ਰ ਲੈਵਲਰ, ਯਾਨੀ ਕਿ ਕੰਪਿਊਟਰ ਕਰਾਹਾ। ਕੰਪਿਊਟਰ ਕਰਾਹਾ ਹੈ ਜਿਹੜਾ, ਉਹਦੀ ਅਡਾਪਸ਼ਨ ਵੀ ਅੱਸੀ ਤੋਂ ਨੱਬੇ ਪਰਸੈਂਟ ਹੋ ਚੁੱਕੀ ਹੈ। ਕੰਪਿਊਟਰ ਕਰਾਹਾ ਜਿਹੜਾ ਉਹ ਖੇਤ ਨੂੰ ਪੱਧਰ ਕਰ ਦਿੰਦਾ ਤੇ ਜਿਹਦੇ ਕਰਕੇ ਇੱਕ ਕੋਨੇ ਤੋਂ ਦੂਜੇ ਕੋਨੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਆਸਾਨੀ ਨਾਲ ਫਿਰ ਜਾਂਦਾ। ਇਹਦੇ ਨਾਲ ਵੀ ਵੀਹ ਤੋਂ ਬਾਈ ਪਰਸੈਂਟ ਜਿਹੜਾ ਪਾਣੀ ਹੈ ਉਹ ਸੇਵ ਕੀਤਾ ਜਾਂਦਾ। ਚੌਥੀ ਜਿਹੜੀ ਸੋਲਿਊਸ਼ਨ ਹੈ ਉਹ ਹੈ ਟੈਂਸ਼ੋਮੀਟਰ। ਟੈਂਸ਼ੋਮੀਟਰ ਸੀ ਆਈ ਪੀ ਟੀ ਨੇ ਅੱਜ ਤੋਂ ਦਸ ਕੁ ਸਾਲ ਪਹਿਲਾਂ ਗਿਆਰਾਂ ਬਾਰਾਂ ਦੇ ਵਿੱਚ ਪੂਰੇ ਪੰਜਾਬ ਵਿੱਚ ਪੱਚੀ ਤੋਂ ਤੀਹ ਹਜ਼ਾਰ tensiometer free of cost farmer ਦੇ ਫੀਲਡ ਦੇ ਵਿੱਚ ਡਿਪਲੋਏ ਕੀਤੇ ਸੀਗੇ, ਜਿਹਦੇ ਨਾਲ ਕਿ ਜੋ ਕਿਸਾਨ ਹੈ ਉਹਨੇ ਬਹੁਤ ਲਾਹੇਵੰਦ ਉਹਨੂੰ ਫਾਇਦਾ ਹੋਇਆ, ਪਾਣੀ ਦੀ ਬਚਤ ਜਿਹੜੀ ਬਹੁਤਾਤ ਦੇ ਵਿੱਚ ਹੋਈ। ਇੱਕ ਟੈਂਸ਼ੋਮੀਟਰ ਦੀ ਹੀ ਐਕਸਟੈਂਸ਼ਨ ਹੈ, ਸੀ ਆਈ ਪੀ ਟੀ ਉਹਦੇ ਉੱਤੇ ਕੰਮ ਕਰ ਰਹੀ ਹੈ, ਜੋ ਕਿ ਹੈ I O T based sensors. Sensor ਜਿਹੜਾ ਕੀ ਹੈ ਉਹ ਝੋਨੇ ਦੀ ਜ਼ਮੀਨ ਤੱਕ ਖੇਤ ਦੇ ਵਿੱਚ ਗੱਡ ਦਿੱਤਾ ਜਾਂਦਾ, ਜਿਹਦੇ ਨਾਲ ਜਦੋਂ ਝੋਨੇ ਦੀ ਜੜ ਨੂੰ ਪਾਣੀ ਦੀ ਲੋੜ ਪੈਂਦੀ ਹੈ ਉਦੋਂ ਕਿਸਾਨ ਦੇ ਫੋਨ ਤੇ ਮੈਸੇਜ ਚਲਾ ਜਾਂਦਾ ਕਿ ਅਵਤਾਰ ਸਿੰਘ ਜੀ, ਤੁਸੀਂ ਆਪਣੇ ਖੇਤ ਨੂੰ ਪਾਣੀ ਲਾ ਦਿਓ। ਤੇ ਜਦੋਂ ਖੇਤ 'ਚ ਭਰਪੂਰ ਮਾਤਰਾ ਦੇ ਵਿੱਚ ਜਿੰਨੀ ਲੋੜ ਹੁੰਦੀ ਹੈ ਝੋਨੇ ਨੂੰ ਓਨਾ ਜਦੋਂ ਪਾਣੀ ਉਹਦੇ ਵਿੱਚ ਭਰ ਜਾਂਦਾ ਤੇ ਫਿਰ ਕਿਸਾਨ ਵੀਰ ਨੂੰ ਮੈਸੇਜ ਆਉਂਦਾ ਵੀ ਅਵਤਾਰ ਸਿੰਘ ਜੀ, ਆਪਣੇ ਖੇਤ ਦੀ ਜਿਹੜੀ ਮੋਟਰ ਹੈ ਉਹ ਬੰਦ ਕਰ ਦਿੱਤੀ ਜਾਵੇ। ਇਹ ਜਿਹੜੀ ਟੈਕਨੋਲੋਜੀ ਹੈ ਬਹੁਤ ਇਹ ਫਾਇਦੇਮੰਦ ਹੈ ਤੇ ਅਸੀਂ ਇਹ ਇੱਕ ਟਰਾਇਲ ਬੇਸਿਸ ਤੇ ਪੰਜਾਬ ਦੇ ਵਿੱਚ ਇਸ ਨੂੰ ਅਸੀਂ ਦੇਖ ਰਹੇ ਹਾਂ। ਸਾਨੂੰ ਉਮੀਦ ਹੈ ਕਿ ਜਿਹੜੀ ਇਹ ਟੈਕਨੋਲੋਜੀ ਹੈ, ਇਹਦਾ ਆਉਣ ਵਾਲੇ ਸਮੇਂ ਵਿੱਚ ਕਿਸਾਨ ਵੀਰਾਂ ਨੂੰ ਬਹੁਤ ਫਾਇਦਾ ਹੋਏਗਾ। ਪੰਜਵੇਂ ਨੰਬਰ ਤੇ ਜਿਹੜੀ ਟੈਕਨੋਲੋਜੀ ਹੈ ਪਾਣੀ ਨੂੰ ਬਚਾਉਣ ਵਾਲੀ, ਉਹ ਹੈ A W D, ਯਾਨੀ ਕਿ ਵੱਤਰ ਵਾਲਾ ਪਾਣੀ। ਮੈਂ ਥੋੜ੍ਹਾ ਜਿਹਾ ਇਸ ਟੈਕਨੋਲੋਜੀ ਨੂੰ ਥੋੜ੍ਹਾ ਐਕਸਪਲੇਨ ਕਰਦਾ। ਵੱਤਰ ਵਾਲੇ ਪਾਣੀ ਦਾ ਮਤਲਬ ਹੈ, ਆਮ ਤੌਰ ਤੇ ਜਿਹੜੇ ਕਿਸਾਨ ਵੀਰ ਨੇ ਉਹ ਝੋਨੇ ਨੂੰ ਪੰਤਾਲੀ ਤੋਂ ਸੱਠ ਦਿਨਾਂ ਤੱਕ ਰੋਜ਼ ਪਾਣੀ ਲਗਾਉਂਦੇ ਨੇ। ਮਤਲਬ ਝੋਨੇ ਦੀ ਲਵਾਈ ਤੋਂ ਬਾਅਦ ਕਿਸਾਨ ਵੀਰ ਪੰਤਾਲੀ ਤੋਂ ਸੱਠ ਦਿਨ ਲਗਾਤਾਰ ਪਾਣੀ ਲਾਉਂਦੇ ਨੇ, ਹਾਲਾਂਕਿ ਇਸ ਪਾਣੀ ਦੀ ਲੋੜ ਨਹੀਂ ਹੁੰਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜੋ ਰਿਕਮੈਂਡ ਕਰਦੀ ਹੈ ਉਹ ਹੈ ਪੰਦਰਾਂ ਦਿਨਾਂ ਬਾਅਦ, ਮਤਲਬ ਤੁਸੀਂ ਪੰਦਰਾਂ ਦਿਨ ਤੱਕ ਲਗਾਤਾਰ ਪਾਣੀ ਲਾ ਸਕਦੇ ਹੋ, ਉਸ ਤੋਂ ਬਾਅਦ ਖੇਤ ਨੂੰ ਸੁਕਾ ਕੇ ਪਾਣੀ ਲਾਉਣ ਦੀ ਲੋੜ ਹੁੰਦੀ ਹੈ। A W D ਦਾ ਬਹੁਤਾਤ ਦੇ ਵਿੱਚ ਪਾਣੀ ਨੂੰ ਸੇਵ ਕਰ ਸਕਦੀ ਹੈ। ਉਹ ਕਿੱਦਾਂ ਸੇਵ ਕਰੇਗੀ? ਮੈਂ ਹੁਣ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਦਸ ਤੋਂ ਪੰਦਰਾਂ ਹਾਰਸ ਪਾਵਰ ਦੀ ਜਿਹੜੀ ਮੋਟਰ ਹੈ ਉਹ ਆਮ ਤੌਰ ਤੇ ਪਾਈ ਜਾਂਦੀ ਹੈ, ਤੇ ਜਿਹੜੀ ਇੱਕ ਮੋਟਰ ਹੈ ਇੱਕ ਸਕਿੰਟ ਦੇ ਵਿੱਚ ਦਸ ਤੋਂ ਬਾਰਾਂ ਲੀਟਰ ਪਾਣੀ ਵਿਡਰਾਅ ਕਰਦੀ ਹੈ, ਤੇ ਇੱਕ ਘੰਟੇ ਦੇ ਵਿੱਚ ਉਹ ਛੱਤੀ ਹਜ਼ਾਰ ਲੀਟਰ ਜਿਹੜਾ ਪਾਣੀ ਹੈ ਉਹ ਵਿਡਰਾਅ ਕਰਦੀ ਹੈ। ਤੇ ਜੇਕਰ ਇੱਕ ਘੰਟਾ ਵੀ ਮੋਟਰ ਨੂੰ ਰੋਕ ਦਿੱਤਾ ਜਾਵੇ ਤਾਂ ਛੱਤੀ ਹਜ਼ਾਰ ਲੀਟਰ ਪਾਣੀ ਸੇਵ ਹੋ ਸਕਦਾ ਹੈ। ਪੰਜਾਬ ਦੇ ਵਿੱਚ ਔਸਤਨ ਚੌਦਾਂ ਲੱਖ ਅੱਸੀ ਹਜ਼ਾਰ ਮੋਟਰਾਂ ਨੇ। ਜੇ ਚੌਦਾਂ ਲੱਖ ਅੱਸੀ ਹਜ਼ਾਰ ਮੋਟਰਾਂ ਸਿਰਫ ਇੱਕ ਘੰਟੇ ਲਈ ਰੋਕ ਦਿੱਤੀਆਂ ਜਾਣ ਤਾਂ ਬਹੁਤਾਤ ਦੇ ਵਿੱਚ ਪਾਣੀ ਸੇਵ ਹੋ ਸਕਦਾ ਹੈ। ਉਸ ਪਾਣੀ ਸੇਵ ਹੋਣ ਦੀ ਮਾਤਰਾ ਮੈਂ ਤੁਹਾਨੂੰ ਦੱਸਦਾ, ਜੇਕਰ ਚੌਦਾਂ ਲੱਖ ਅੱਸੀ ਹਜ਼ਾਰ ਮੋਟਰਾਂ ਇੱਕ ਘੰਟੇ ਲਈ ਰੋਕ ਦਿੱਤੀਆਂ ਜਾਣ ਤਾਂ ਜਿਹੜਾ ਪਾਣੀ ਸੇਵ ਹੋਏਗਾ ਉਹ ਇੱਕ ਸਾਲ ਦੀ ਪੂਰੇ ਪੰਜਾਬ ਦੀ ਹਾਊਸ ਹੋਲਡ ਦੀ ਜਿਹੜੀ ਕਪੈਸਿਟੀ ਹੈ, ਜਿਹੜੀ ਕੰਜ਼ੰਪਸ਼ਨ ਹੈ, ਉਹਦੇ ਬਰਾਬਰ ਹੈ। ਸੋ ਜਿਹੜੀਆਂ ਟੈਕਨੋਲੋਜੀਜ਼ ਪੰਜ ਛੇ ਮੈਂ ਤੁਹਾਨੂੰ ਜਿਹੜੀਆਂ ਦੱਸੀਆਂ, ਇਹਨਾਂ ਟੈਕਨੋਲੋਜੀਜ਼ ਨੂੰ ਅਪਣਾ ਕੇ ਜੇਕਰ ਕਿਸਾਨ ਵੀਹ ਤੋਂ ਪੱਚੀ ਪਾਣੀ ਵੀ ਬਚਾਉਂਦੇ ਹਨ, ਵੀਹ ਤੋਂ ਪੱਚੀ ਪਾਣੀ ਯਾਨੀ ਕਿ ਝੋਨੇ ਦੇ ਬਚਾਉਂਦੇ ਹਨ, ਤਾਂ ਬਹੁਤਾਤ ਦੇ ਵਿੱਚ ਜਿਹੜਾ ਪੰਜਾਬ ਦਾ ਪਾਣੀ ਉਹ ਸੇਵ ਕੀਤਾ ਜਾ ਸਕਦਾ। ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜੇ ਅਸੀਂ ਕਣਕ ਝੋਨੇ ਦੇ ਮੋਨੋਕਲਚਰ ਦੇ ਵਿੱਚ ਹੀ ਰਹਿਣਾ, ਜੇਕਰ ਸਾਨੂੰ ਝੋਨੇ ਤੋਂ ਕੋਈ ਬਦਲ ਕੋਈ ਫਸਲ ਨਹੀਂ ਮਿਲ ਰਹੀ, ਜੇ ਝੋਨਾ ਹੀ ਬੀਜਣਾ, ਤਾਂ ਮੇਰੀ ਬੇਨਤੀ ਹੈ ਜਿਹੜੀਆਂ ਇਹ ਟੈਕਨੋਲੋਜੀਜ਼ ਨੇ ਇਹਨਾਂ ਨੂੰ ਅਪਣਾਇਆ ਜਾਵੇ। ਜੇ ਤੁਸੀਂ ਅੱਜ ਪਾਣੀ ਨੂੰ ਬਚਾ ਰਹੇ ਹੋ ਤਾਂ ਤੁਸੀਂ ਆਉਣ ਵਾਲੇ ਪੰਦਰਾਂ ਵੀਹ ਸਾਲ ਤੱਕ ਵੀ ਉਸ ਪਾਣੀ ਨੂੰ ਸੇਵ ਕਰ ਸਕਦੇ ਹੋ। ਜੇ ਤੁਹਾਡੀ ਜੇਬ 'ਚ ਸੌ ਰੁਪਈਆ ਹੈ, ਤੁਸੀਂ ਉਸ ਨੂੰ ਪੰਦਰਾਂ ਸਾਲ ਯੂਜ਼ ਕਰਨਾ, ਦਸ ਸਾਲ ਯੂਜ਼ ਕਰਨਾ, ਜਾਂ ਉਹਨੂੰ ਅੱਜ ਹੀ ਅੱਜ ਹੀ ਖਤਮ ਕਰ ਦੇਣਾ।
ਪਾਣੀ ਦੀਆਂ ਬਹੁਤ ਸਾਰੀਆਂ ਚੁਣੌਤੀਆਂ ਦੇ ਬਾਵਜੂਦ ਕਿਸਾਨਾਂ ਨੇ ਝੋਨੇ ਵਿੱਚ ਫਲੱਡ ਸਿੰਚਾਈ ਕਰਨੀ ਜਾਰੀ ਰੱਖੀ ਹੈ। ਧਰਤੀ ਹੇਠਲੇ ਪਾਣੀ ਦੇ ਪ੍ਰਭਾਵ ਬਾਰੇ ਜਾਗਰੂਕਤਾ ਦੇ ਬਾਵਜੂਦ ਝੋਨੇ ਅਤੇ ਕਣਕ ਦਾ ਫਸਲੀ ਚੱਕਰ ਜਾਰੀ ਰੱਖਿਆ ਹੈ। ਇਸ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਖੇਤੀਬਾੜੀ ਵਿਭਾਗ ਪੰਜਾਬ ਅਤੇ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਦੁਆਰਾ ਯੋਗ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਪਾਣੀ ਦੀ ਬਚਤ ਲਈ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਦੂਜੀ ਜੇ ਮੈਂ ਗੱਲ ਕਰਾਂ, ਅੰਦਾਜ਼ਨ ਜਿਹੜਾ ਆਪਾਂ ਚੌਲ ਲਗਾਉਂਦੇ ਆ ਜੀ, ਜਿਹਨੂੰ ਆਪਾਂ ਝੋਨਾ ਕਹਿੰਦੇ, ਜੇ ਅੰਦਾਜ਼ਨ ਆਪਾਂ ਗੱਲ ਕਰੀਏ ਜਿਹੜਾ ਇੱਕ ਕਿਲੋ ਝੋਨੇ ਦੀ ਜੇ ਪੈਦਾਵਾਰ ਕਰਨੀ ਹੋਵੇ ਤੇ ਤੇਈ ਸੌ ਲੀਟਰ ਪਾਣੀ ਲੱਗਦਾ ਜੀ। ਇਹਨੂੰ ਹੋਰ ਸੌਖੇ ਤਰੀਕੇ ਨਾਲ ਸਮਝਣਾ, ਤੇਈ ਸੌ ਲੀਟਰ ਪਾਣੀ ਭਾਵ ਇਹ ਹੈ ਕਿ ਤੇਈ ਸੌ ਬੋਤਲਾਂ ਪਾਣੀ ਦੀਆਂ ਜਿਹੜੀਆਂ ਆਪਾਂ ਆਮ ਬਾਜ਼ਾਰਾਂ ਤੋਂ ਮਿਲਦੀਆਂ। ਸੋ ਇੱਕ ਸੋਚਣ ਲਈ ਮਜਬੂਰ ਕਰਦਾ, ਜਿਹੜਾ ਪੀਣਯੋਗ ਪਾਣੀ ਆ ਸਾਡਾ ਧਰਤੀ ਹੇਠਲਾ, ਕੀ ਇਹ ਆਪਾਂ ਸੰਯਮ ਤਰੀਕੇ ਨਾਲ ਆਪਾਂ ਇਹਨੂੰ ਵਰਤਦੇ ਪਏ ਹਾਂ? ਸੋ ਆਪਾਂ ਇੱਥੇ ਇਹ ਨਹੀਂ ਕਹਿ ਸਕਦੇ ਕਿ ਆਪਾਂ ਨੂੰ ਝੋਨਾ ਬੰਦ ਕਰਨ ਦੀ ਲੋੜ ਹੈ ਜਾਂ ਝੋਨਾ ਵਾਲੇ ਪਾਸੇ ਜਾਂ ਹੋਰ ਪਾਸੇ ਜਾਣ ਦੀ ਲੋੜ ਹੈ। ਸਵਾਲ ਇਹ ਆ ਕਿ ਜੇ ਮੌਜੂਦਾ ਫਸਲੀ ਚੱਕਰ ਹੈ ਕਣਕ ਅਤੇ ਝੋਨਾ, ਕੀ ਆਪਾਂ ਮੌਜੂਦਾ ਫਸਲੀ ਚੱਕਰ ਦੇ ਵਿੱਚ ਪਾਣੀ ਦੀ ਸੁਚੱਜੀ ਵਰਤੋਂ ਕਿਸੇ ਢੰਗ ਜਾਂ ਤਰੀਕਿਆਂ ਨਾਲ ਜਾਂ ਤਕਨੀਕਾਂ ਦੇ ਨਾਲ ਆਪਾਂ ਕਰ ਸਕਦੇ? ਅੱਜ ਦੇ ਸਮੇਂ ਦੀ ਲੋੜ ਆ ਕਿ ਆਪਾਂ ਕੁਝ ਕੁ ਤਕਨੀਕਾਂ, ਸਰਲ ਤਕਨੀਕਾਂ, ਚਾਹੇ ਉਹ ਝੋਨੇ ਦੇ ਵਿੱਚ ਆਪਾਂ ਸਿੱਧੀ ਬਿਜਾਈ ਹੋਵੇ, ਚਾਹੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਹੋਣ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਇਸ ਚੀਜ਼ ਵੱਲ ਆਈਏ ਤਾਂ ਜੋ ਜਿਹੜਾ ਸਾਡਾ ਕੁਦਰਤੀ ਸਰੋਤ ਹੈ, ਆਪਾਂ ਕੁਦਰਤ ਦੇ ਹਾਣੀ ਬਣੀਏ, ਆਉਣ ਵਾਲੀ ਪੀੜ੍ਹੀ ਨੂੰ ਕੁਝ ਆਪਾਂ ਦੇ ਕੇ ਜਾ ਸਕੀਏ। ਹੁਣ ਜੇਕਰ ਪੰਜਾਬ ਦੇ ਬਲਾਕਾਂ ਦੀ ਗੱਲ ਕਰੀਏ, ਇੱਕ ਸੌ ਦਸ ਤੋਂ ਜਿਹੜੇ ਬਲਾਕ ਵੱਧ ਆ ਉਹ ਅੰਦਾਜ਼ਨ ਡਰਾਰ ਜ਼ੋਨ ਦੇ ਵਿੱਚ ਆ ਗਏ, ਭਾਵ ਕਿ ਇਹਨਾਂ ਬਲਾਕਾਂ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਦਾ ਖਤਰਾ ਬਹੁਤਾਤ ਦੇ ਵਿੱਚ ਹੋ ਗਿਆ ਹੈ। ਦੂਸਰੇ ਨੰਬਰ ਜੇ ਮੈਂ ਗੱਲ ਕਰਾਂ, ਕੁਝ ਕੁ ਪਿੰਡਾਂ ਦੇ ਵਿੱਚ ਜਿੱਦਾਂ ਆਪਾਂ ਸਰਵੇ ਕੀਤਾ ਜੀ, ਸਟੱਡੀ ਕੀਤੀ ਆ, ਉੱਥੇ ਅੰਦਾਜ਼ਨ ਵੇਖਿਆ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਅੰਦਾਜ਼ਨ ਜਿਹੜੇ ਬੋਰ ਪੰਜ ਸੌ ਫੁੱਟ ਛੇ ਸੌ ਫੁੱਟ ਜਾ ਜਾ ਰਹੇ ਆ, ਉੱਥੇ ਜਿਹੜੇ ਛੋਟੇ ਤੋਂ ਦਰਮਿਆਨੇ ਜ਼ਿਮੀਂਦਾਰ ਉਹ ਜ਼ਿਆਦਾ ਪ੍ਰਭਾਵਿਤ ਹੋਏ ਆ। ਪ੍ਰਭਾਵਿਤ ਹੋਣ ਦਾ ਕਾਰਨ ਇਹ ਆ ਕਿ ਉਹਨਾਂ ਦੀ ਉਸ ਪਾਣੀ ਤੱਕ ਪਹੁੰਚ ਜਿਹੜੀ ਆ ਉਹ ਸਮਰੱਥ ਨਹੀਂ ਉਸ ਪਾਣੀ ਤੱਕ ਪਹੁੰਚ ਕਰਨ ਲਈ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਉਹ ਸਾਡੇ ਪਾਣੀ ਡੂੰਘੇ ਜਾਣਗੇ, ਕਿਤੇ ਨਾ ਕਿਤੇ ਆਰਥਿਕ ਤੰਗੀ ਦੇ ਵਿੱਚ ਜਿਹੜੇ ਸਾਡੇ ਛੋਟੇ ਕਿਸਾਨ ਆ ਜਾਂ ਦਰਮਿਆਨੇ ਕਿਸਾਨ ਉਹ ਵੀ ਆਉਣਗੇ। ਜੇ ਕਿਸਾਨ ਇਹਦੇ ਵਿੱਚ ਆਉਣਗੇ ਤੇ ਉਹਦੇ ਵਿੱਚ ਆਪਾਂ ਜਿਹੜੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਆਪਾਂ ਕੁਝ ਕੁ ਪਿੰਡਾਂ 'ਚ ਆਪਾਂ ਕੰਮ ਕਰਕੇ ਵੇਖਿਆ, ਉਹਦੇ ਵਿੱਚ ਇਹ ਨਿਕਲ ਕੇ ਆਇਆ ਕਿ ਉਹਨਾਂ ਪਿੰਡਾਂ ਦੇ ਕਿਸਾਨਾਂ ਨੇ ਜਿਹੜੀ ਜ਼ਮੀਨ ਆ ਉਹ ਅੱਧ ਰੇਟ ਦੇ ਉੱਤੇ ਠੇਕੇ ਉੱਤੇ ਬਾਹਰ ਦਿੱਤੀ ਆ। ਸੋ ਇਹਦਾ ਜੇ ਮੁਲਾਂਕਣ ਕਰਨਾ ਹੋਵੇ, ਇਹਦਾ ਕਨਕਲੂਜਨ ਕਰਨਾ ਹੋਵੇ, ਇਹਦਾ ਜੇ ਵੇਖਣਾ ਹੋਵੇ ਕਿ ਇਹਦਾ ਕਾਰਨ ਕੀ ਆ, ਸੋ ਕਾਰਨ ਹੈਗਾ ਜੀ ਮੰਗ ਅਤੇ ਪੂਰਤੀ। ਸੋ ਜਿਹੜੀ ਸਾਡੀ ਮੰਗ ਆ ਪਾਣੀ ਦੀ ਕਿਤੇ ਨਾ ਕਿਤੇ ਬਹੁਤ ਵੱਧ ਗਈ ਆ, ਜਿਹੜੀ ਪੂਰਤੀ ਆ ਕਿਤੇ ਨਾ ਕਿਤੇ ਬਹੁਤ ਘੱਟ ਆ। ਜੇ ਪੂਰਤੀ ਦੀ ਗੱਲ ਕਰੀਏ, ਪੂਰਤੀ ਕਿੱਦਾਂ ਹੋ ਗਈ? ਪੂਰਤੀ ਮੀਂਹਾਂ ਰਾਹੀਂ ਹੋਣੀ, ਤੇ ਮੀਂਹ ਆਪਣੇ ਪੰਜਾਬ 'ਚ ਕਿੰਨੇ ਰਹਿ ਗਏ ਜੀ? ਅੰਦਾਜ਼ਨ ਸਾਢੇ ਚਾਰ ਸੌ ਐਮ ਐਮ। ਤੇ ਜੇ ਮੀਂਹ ਦੀ ਡਿਸਟ੍ਰੀਬਿਊਸ਼ਨ ਦੀ ਵੀ ਗੱਲ ਕਰੀਏ ਕਿ ਜੇ ਪਾੜਾ ਵੇਖੀਏ, ਜੇ ਆਪਾਂ ਸ਼ਿਵਾਲਿਕ ਜਿਹੜਾ ਫੁੱਟ ਜ਼ੋਨ ਆ ਪਠਾਨਕੋਟ ਏਰੀਆ ਉਧਰ ਚੱਲ ਜਾਈਏ, ਗਿਆਰਾਂ ਬਾਰਾਂ ਸੌ ਐਮ ਐਮ ਬਾਰਿਸ਼ ਵੀ ਹੈਗੀ। ਫਾਜ਼ਿਲਕਾ ਵਾਲੇ ਪਾਸੇ ਆ ਜਾਈਏ ਤੇ ਅੱਸੀ ਤੋਂ ਨੱਬੇ ਐਮ ਐਮ ਬਾਰਿਸ਼ ਵੀ ਹੈਗੀ। ਸੋ ਇੰਨਾ ਪਾੜਾ ਜਿਹੜਾ ਮੀਂਹਾਂ ਦੇ ਵਿੱਚ ਪੰਜਾਬ ਦੇ ਵਿੱਚ ਹੀ ਨੰਬਰ ਇੱਕ। ਨੰਬਰ ਦੋ ਤੇ ਜਿਹੜੀ ਮੰਗ ਆ ਪਾਣੀ ਦੀ ਦਿਨੋਂ ਦਿਨ ਵੱਧਦੀ ਜਾ ਰਹੀ ਇੱਕ ਸੌ ਪੈਂਹਠ ਪਰਸੈਂਟ, ਜਿੱਦਾਂ ਮੈਂ ਗੱਲ ਕੀਤੀ। ਜਿਹੜਾ ਸਾਡਾ ਮੌਜੂਦਾ ਫਸਲੀ ਚੱਕਰ ਆ ਕਣਕ ਅਤੇ ਝੋਨਾ, ਜੇ ਆਪਾਂ ਇਹਦੇ ਵਿੱਚੋਂ ਫਿਲਹਾਲ ਬਾਹਰ ਨਹੀਂ ਨਿਕਲ ਸਕਦੇ, ਘੱਟੋ ਘੱਟ ਇਹਦੇ ਵਿੱਚ ਕੁਝ ਕੁ ਨਵੀਆਂ ਤਕਨੀਕਾਂ ਵਰਤ ਕੇ ਇਹਦੇ ਵਿੱਚ ਹੀ ਆਪਾਂ ਕੋਈ ਪਾਣੀ ਦੀ ਕੋਈ ਸੁਚੱਜੀ ਵਰਤੋਂ ਦੇ ਢੰਗ ਤਰੀਕੇ ਲੱਭੀਏ। ਸੋ ਮੇਰੀ ਹੱਥ ਜੋੜ ਕੇ ਇੱਕ ਬੇਨਤੀ ਆ ਜੀ, ਜੇ ਆਪਾਂ ਜਿਹੜਾ ਮੌਜੂਦਾ ਫਸਲੀ ਚੱਕਰ ਆ ਇਹਦੇ ਵਿੱਚੋਂ ਬਾਹਰ ਨਹੀਂ ਆ ਸਕਦੇ, ਘੱਟੋ ਘੱਟ ਮੌਜੂਦਾ ਫਸਲੀ ਚੱਕਰ ਦੇ ਵਿੱਚ ਪਾਣੀ ਦੀ ਸੁਚੱਜੀ ਵਰਤੋਂ ਕਰ ਲਈਏ। ਭਾਵ ਕਿ ਕੁਝ ਨਵੀਆਂ ਤਕਨੀਕਾਂ ਜਿਹੜੀਆਂ ਕਿ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵਿਕਸਿਤ ਕੀਤੀਆਂ ਗਈਆਂ, ਜਿਹੜਾ ਕਿ ਖੇਤੀਬਾੜੀ ਮਹਿਕਮਾ ਵੀ ਰੋਜ਼ਾਨਾ ਤੁਹਾਡੇ ਤੱਕ ਪਹੁੰਚ ਕਰਕੇ ਉਹਨਾਂ ਤਕਨੀਕਾਂ ਨੂੰ ਪ੍ਰਫੁੱਲਤ ਕਰਦਾ ਪਿਆ, ਕਿ ਆਪਾਂ ਇਹਨਾਂ ਤਕਨੀਕਾਂ ਜਾਂ ਟੈਕਨੋਲੋਜੀਆਂ ਦੇ ਰਾਹੀਂ ਜੇ ਆਪਾਂ ਪਾਣੀ ਦੀ ਕੋਈ ਸੁਚੱਜੀ ਵਰਤੋਂ ਕਰ ਸਕੀਏ। ਸੋ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਯੋਗਦਾਨ ਪਾਈਏ, ਕਿਤੇ ਨਾ ਕਿਤੇ ਜਦੋਂ ਆਪਾਂ ਸਾਰੇ ਯੋਗਦਾਨ ਪਾਵਾਂਗੇ ਇਸ ਚੀਜ਼ ਦਾ ਹੱਲ ਜ਼ਰੂਰ ਕੱਢ ਪਾਵਾਂਗੇ ਜੀ।
ਅਸੀਂ ਫਿਲਟਰ ਦਾ ਜੋ ਵੇਸਟ ਪਾਣੀ ਜਾ ਰਿਹਾ ਹੁੰਦਾ ਹੈ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਜਮ੍ਹਾਂ ਕਰੀਏ, ਚਾਹੇ ਉਹ ਅਸੀਂ ਬਾਲਟੀ 'ਚ ਜਮ੍ਹਾਂ ਕਰੀਏ ਜਾਂ ਅਸੀਂ ਆਪਣੀ ਰਸੋਈ ਦੇ ਵਿੱਚੋਂ ਹੀ ਇੱਕ ਛੋਟੀ ਜਿਹੀ ਪਾਈਪ ਪਾ ਕੇ ਆਪਾਂ ਉਸ ਪਾਣੀ ਨੂੰ ਆਪਣੀ ਬਾਹਰ ਵਾਲੀ ਸਾਈਡ ਦੇ ਉੱਪਰ ਜਮ੍ਹਾਂ ਕਰਨਾ ਸ਼ੁਰੂ ਕਰ ਦਈਏ। ਤਾਂ ਜਦੋਂ ਅਸੀਂ ਉਹ ਪਾਣੀ ਜਮ੍ਹਾਂ ਕਰਾਂਗੇ ਤਾਂ ਉਸ ਪਾਣੀ ਦੀ ਅਸੀਂ ਵਰਤੋਂ ਕਿੱਥੇ ਕਰ ਸਕਦੇ ਹਾਂ? ਉਸ ਪਾਣੀ ਨੂੰ ਅਸੀਂ ਜਾਂ ਤਾਂ ਜਿਵੇਂ ਘਰਾਂ ਦੇ ਵਿੱਚ ਗਰਮੀ ਦੇ ਵਿੱਚ ਅਸੀਂ ਕੂਲਰਾਂ ਦੇ ਵਿੱਚ ਵੀ ਭਰ ਸਕਦੇ ਹਾਂ। ਫਿਰ ਕੀ ਹੈਗਾ, ਆਪਾਂ ਘਰਾਂ ਦੇ ਵਿੱਚ ਜਿਹੜੇ ਸਾਡੇ ਆਪਾਂ ਭਾਂਡੇ ਧੋਣੇ ਆ, ਉਸ ਉਹਨਾਂ ਦੇ ਵਿੱਚ ਵੀ ਅਸੀਂ ਇਸ ਦੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਬਾਅਦ ਅਸੀਂ ਘਰਾਂ ਦੇ ਵਿੱਚ ਜੋ ਪੋਚਾ ਲੱਗ ਰਿਹਾ ਹੈਗਾ, ਸਫਾਈ ਹੋ ਰਹੀ ਹੈ, ਉਸ ਦੇ ਵਿੱਚ ਵੀ ਅਸੀਂ ਜੋ ਫਿਲਟਰ ਦਾ ਵੇਸਟ ਪਾਣੀ ਹੈਗਾ ਉਸ ਦੀ ਵਰਤੋਂ ਕਰ ਸਕਦੇ ਹਾਂ। ਫਿਰ ਅੱਗੇ ਗੱਲ ਆ ਜਾਂਦੀ ਹੈਗੀ ਹੈ ਕਿ ਜਿਵੇਂ ਹੁਣ ਘਰਾਂ ਦੇ ਵਿੱਚ ਏ ਸੀ ਹਰ ਵਕਤ ਚੱਲਦੇ ਨੇ ਆਪਣੇ, ਕਿਉਂਕਿ ਗਰਮੀ ਬਹੁਤ ਹੈਗੀ ਹੈ ਨਾ, ਤਾਂ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਅਸੀਂ ਏ ਸੀ ਦੀ ਵਰਤੋਂ ਕਰਦੇ ਹਾਂ। ਤਾਂ ਏ ਸੀ ਵੀ ਹਰ ਵਕਤ ਕੀ ਹੈ, ਪਾਣੀ ਕੱਢ ਰਿਹਾ ਹੁੰਦਾ ਹੈਗਾ, ਉਸ ਪਾਣੀ ਦੀ ਵੀ ਅਸੀਂ ਵਰਤੋਂ ਕਰ ਸਕਦੇ ਹਾਂ। ਹੁਣ ਉਸ ਪਾਣੀ ਦੀ ਅਸੀਂ ਵਰਤੋਂ ਕਿਸ ਤਰ੍ਹਾਂ ਕਰ ਸਕਦੇ ਹਾਂ? ਉਸ ਨੂੰ ਜਾਂ ਤਾਂ ਅਸੀਂ ਬਾਲਟੀਆਂ ਦੇ ਵਿੱਚ ਸਟੋਰ ਕਰ ਲਈਏ ਅਤੇ ਜਿਹੜੇ ਸਾਡੇ ਘਰਾਂ ਦੇ ਵਿੱਚ ਗ ਗਮਲੇ ਹੁੰਦੇ ਨੇ, ਸਾਡੀਆਂ ਛੋਟੀਆਂ ਛੋਟੀਆਂ ਬਗੀਚੀਆਂ ਬਣੀਆਂ ਹੁੰਦੀਆਂ ਨੇ ਘਰਾਂ ਦੇ ਵਿੱਚ, ਉੱਥੇ ਅਸੀਂ ਵਰਤੋਂ ਕਰ ਲਈਏ, ਜਾਂ ਫਿਰ ਉੱਥੋਂ ਵੀ ਅਸੀਂ ਇੱਕ ਡਾਇਰੈਕਟ ਪਾਈਪ, ਜੇ ਸਾ ਜੇਕਰ ਸਾਡੇ ਤੋਂ ਇੰਨੀ ਮਤਲਬ ਖੇਚਲ ਨਹੀਂ ਹੋ ਪਾ ਰਹੀ ਕਿ ਅਸੀਂ ਬਾਲਟੀਆਂ ਚੱਕ ਕੇ ਅਸੀਂ ਗਮਲਿਆਂ ਦੇ ਵਿੱਚ ਪਾਈਏ, ਤਾਂ ਅਸੀਂ ਬਗੀਚੀ ਦੇ ਨੇੜੇ ਤੱਕ ਉਸ ਪਾਣੀ ਨੂੰ ਪਾਈਪ ਦੇ ਥਰੂ ਲੈ ਕੇ ਜਾਈਏ ਅਤੇ ਉੱਥੋਂ ਕੀ ਹੈਗਾ ਆਪਾਂ ਏ ਸੀ ਦਾ ਜੋ ਵੇਸਟ ਪਾਣੀ ਹੈਗਾ ਉਸ ਨੂੰ ਅਸੀਂ ਬਗੀਚੀ ਦੀ ਵਰਤੋਂ ਵਿੱਚ ਲੈ ਕੇ ਆਈਏ। ਜੇਕਰ ਆਪਾਂ ਘਰਾਂ ਦੇ ਵਿੱਚ ਜਿੰਨੇ ਜੀਅ ਹੈਗੇ ਆਪਾਂ ਸਾਰਿਆਂ ਦੀ ਗੱਲ ਕਰੀਏ ਤਾਂ ਸਾਰੇ ਜਾਣੇ ਹੀ ਥੋੜ੍ਹਾ ਥੋੜ੍ਹਾ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਪਾਣੀ ਦੀ ਜਿਹੜੀ ਹੈ ਬੱਚਤ ਕਰ ਸਕਦੇ ਆ ਅਤੇ ਆਪਾਂ ਆਪਦੇ ਘਰਾਂ ਦੇ ਵਿੱਚ ਬੱਚਿਆਂ ਨੂੰ ਵੀ ਸਾਰੇ ਜਾਣੇ ਹੀ ਕੀ ਹੈਗਾ ਉਸ ਬੱਚਤ ਬਾਰੇ ਦੱਸ ਸਕਦੇ ਹਾਂ ਕਿ ਹਾਂਜੀ, ਜਦੋਂ ਤੁਸੀਂ ਸਵੇਰੇ ਉੱਠ ਰਹੇ ਹੈ ਤਾਂ ਜਦੋਂ ਬਰੱਸ਼ ਕਰਨਾ ਹੈਗਾ ਤਾਂ ਆਪਾਂ ਜਿਹੜੀ ਆਪਣੀ ਟੂਟੀ ਹੈਗੀ ਉਹਨੂੰ ਖੁੱਲ੍ਹੀ ਨਹੀਂ ਛੱਡਣਾ ਗਾ। ਜੇ ਘਰਾਂ ਦੇ ਵਿੱਚ ਆਪਣੇ ਕੋਈ ਵੀ ਨਲ, ਕੋਈ ਵੀ ਟੂਟੀ ਆਪਣੀ ਲੀਕ ਕਰ ਰਹੀ ਹੈਗੀ ਤਾਂ ਸਭ ਦਾ ਧਿਆਨ ਹੋਣਾ ਚਾਹੀਦਾ ਕਿ ਅਸੀਂ ਉਸ ਦੀ ਛੇਤੀ ਤੋਂ ਛੇਤੀ ਮੁਰੰਮਤ ਕਰਵਾ ਲਈਏ। ਅੱਜ ਆਪਾਂ ਇਸ ਗੱਲਬਾਤ ਦੇ ਦੌਰਾਨ ਜਿੰਨੀਆਂ ਵੀ ਗੱਲਾਂ ਕੀਤੀਆਂ ਨੇ, ਚਾਹੇ ਅਸੀਂ ਆਪਾਂ ਉਹ ਫਿਲਟਰ ਦੇ ਪਾਣੀ ਦੀ ਕਿਸ ਤਰ੍ਹਾਂ ਦੇ ਨਾਲ ਫੇਰ ਤੋਂ ਵਰਤੋਂ ਕਰਨੀ ਹੈ, ਕਿਸ ਤਰ੍ਹਾਂ ਦੇ ਨਾਲ ਅਸੀਂ ਏ ਸੀ ਦੀ ਜੋ ਪਾਣੀ ਨਿਕਲ ਰਿਹਾ ਹੈਗਾ ਉਸ ਦੀ ਵਰਤੋਂ ਕਰਨੀ ਹੈ, ਜਾਂ ਘਰਾਂ ਵਿੱਚ ਛੋਟੇ ਛੋਟੇ ਕੰਮਾਂ ਦੇ ਵਿੱਚ ਹੀ ਅਸੀਂ ਕਿਸ ਤਰ੍ਹਾਂ ਦੇ ਨਾਲ ਪਾਣੀ ਨੂੰ ਪਾਣੀ ਦੀ ਸੁਚੱਜੀ ਵਰਤੋਂ ਕਰਨੀ ਹੈ ਬਾਰੇ ਅਸੀਂ ਦਾ ਅਸੀਂ ਖਿਆਲ ਰੱਖਣਾ ਹੈ ਅਤੇ ਉਹਨਾਂ ਸਾਰੀਆਂ ਤਕਨੀਕਾਂ ਨੂੰ, ਉਹਨਾਂ ਸਾਰੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਅਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਲੈ ਕੇ ਆਉਣਾ ਹੈ ਤਾਂ ਜੋ ਅਸੀਂ ਖੇਤੀ ਦੇ ਨਾਲ ਨਾਲ ਘਰਾਂ ਦੇ ਵਿੱਚ ਵੀ ਪਾਣੀ ਦੀ ਬੱਚਤ ਕਰ ਸਕੀਏ।
ਮੈਂ ਸੁਖਵਿੰਦਰ ਸਿੰਘ, ਪਿੰਡ ਸ਼ੇਖ ਮੰਗਾ, ਬਲਾਕ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਮੈਂ ਤਕਰੀਬਨ ਦੋ ਹਜ਼ਾਰ ਵੀਹ ਤੋਂ ਝੋਨੇ ਦੀ ਸਿੱਧੀ ਬਿਜਾਈ ਕਰ ਰਿਹਾ ਡੀ ਐਸ ਆਰ ਤਕਨੀਕ ਦੇ ਨਾਲ। ਮੈਂ ਇੱਕ ਕਿੱਲੇ ਤੋਂ ਸ਼ੁਰੂ ਕੀਤੀ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ, ਅਤੇ ਵਿੱਚ ਮੈਨੂੰ ਕੁਝ ਪ੍ਰੋਬਲਮ ਆਈਆਂ ਕੱਖ ਕੁੱਖ ਵਗੈਰਾ ਦੀਆਂ, ਪਰ ਉਹ ਹੌਲੀ ਹੌਲੀ ਮੈਂ ਸਹੀ ਕਰ ਦਿੱਤਾ ਉਹਨੂੰ, ਅਤੇ ਉਸ ਤੋਂ ਬਾਅਦ ਮੈਨੂੰ ਕੋਈ ਖਾਸ ਪ੍ਰੋਬਲਮ ਨਹੀਂ ਆਈ। ਮੈਂ ਉਸ ਤੋਂ ਬਾਅਦ ਅੱਜ ਅੱਠ ਏਕੜ ਦੇ ਕਰੀਬ ਸਿੱਧੀ ਬਿਜਾਈ ਕੀਤੀ ਹੋਈ ਹੈ। ਇੱਕ ਸੌ ਛੱਬੀ ਪੀ ਆਰ ਇੱਕ ਸੌ ਛੱਬੀ ਕੇ ਵੀ ਕੇ ਕਪੂਰਥਲਾ ਤੋਂ ਉਹਦਾ ਬੀ ਲੈ ਕੇ ਗਿਆ ਸੀਗਾ। ਇਸ ਦੇ ਨਾਲ ਪਾਣੀ ਦੀ ਕਾਫੀ ਬੱਚਤ ਹੋਈ ਮੈਨੂੰ। ਅੱਜ ਇਹ ਦੂਜਾ ਡੇਲੀ ਪਾਣੀ ਲਾਉਣਾ ਪੈਂਦਾ ਵਾ, ਜੋ ਆਪਣਾ ਕੱਦੂ ਵਾਲਾ ਝੋਨਾ ਵਾ, ਅਤੇ ਇਹਨੂੰ ਪੰਦਰਾਂ ਦਿਨ ਬਾਅਦ ਵੀ ਲਗਾ ਲਓਗੇ ਤਾਂ ਤਾਂ ਵੀ ਕੋਈ ਪ੍ਰੋਬਲਮ ਨਹੀਂ। ਇਹਦੇ ਨਾਲ ਪਾਣੀ ਦੀ ਬਹੁਤ ਬੱਚਤ ਹੋਈ ਆ ਅਤੇ ਝੋਨੇ ਦਾ ਜਿਹੜਾ ਝਾੜ ਆ ਉਹ ਤਕਰੀਬਨ ਦਸ ਕੁਆਂਟਲ ਤੋਂ ਦੂਜੇ ਝੋਨੇ ਨਾਲੋਂ ਵੱਧ ਝੜਿਆ ਮੇਰਾ। ਪਹਿਲੇ ਸਾਲ ਮੈਂ ਪੀਲੀ ਪੂਸਾ ਬੀਜਿਆ ਹੋਇਆ ਸੀਗਾ ਮਸ਼ੀਨ ਦੇ ਨਾਲ, ਅਤੇ ਉਹ ਉਹਨੇ ਤਕਰੀਬਨ ਮੈਨੂੰ ਪੈਂਤੀ ਛੱਤੀ ਕੁਆਂਟਲ ਆਰਾਮ ਨਾਲ ਝਾੜ ਦੇ ਗਿਆ। ਫਿਰ ਉਸ ਤੋਂ ਬਾਅਦ ਮੈਂ ਤਕਰੀਬਨ ਹੁਣ ਹਰ ਸਾਲ ਇਹੋ ਹੀ ਬੀਜਦਾ ਚਾਰ ਪੰਜ ਸਾਲ ਤੋਂ ਲਗਾਤਾਰ। ਕੋਈ ਇਹਦੇ ਵਿੱਚ ਬਹੁਤੀ ਖਾਦ ਦਵਾਈ ਦਾ ਖਰਚਾ ਨਹੀਂ ਹੈਗਾ, ਕੋਈ ਪਾਣੀ ਦੀ ਪ੍ਰੋਬਲਮ ਨਹੀਂ ਹੈਗੀ ਇਹਦੇ ਵਿੱਚ। ਸੋ ਝਾੜ ਵਧੀਆ ਹੁੰਦਾ। ਮੈਂ ਸਾਰੇ ਜ਼ਿਮੀਂਦਾਰਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਇਹ ਸਾਰੀ ਤਕਨੀਕ ਨੂੰ ਵਰਤਿਆ ਜਾਵੇ ਅਤੇ ਆਪਣੇ ਖਰਚੇ ਘੱਟ ਹੋ ਘਟਾਇਆ ਜਾ ਸਕਦਾ ਇਹਦੇ ਨਾਲ, ਖਰਚੇ ਨੂੰ ਅਤੇ ਪਾਣੀ ਦੀ ਖਪਤ ਨੂੰ ਵੀ ਘਟਾਇਆ ਜਾ ਸਕਦਾ। ਮੈਂ ਹੋਰ ਵੀ ਕਈ ਇੱਕ ਤਜਰਬਾ ਕਰਕੇ ਦੇਖਿਆ, ਕਮਾਦ ਵੀ ਲਾ ਕੇ ਵੇਖਿਆ ਸੀਗਾ, ਪਰ ਜਿਹੜੇ ਉਹ ਥੋੜ੍ਹਾ ਤਕਨੀਕੀ ਕਾਰਨ ਕਰਕੇ ਮੈਂ ਕਾਮਯਾਬ ਨਹੀਂ ਹੋਇਆ। ਫਿਰ ਮੈਂ ਸਾਰਾ ਹੀ ਤਕਰੀਬਨ ਇਹੋ ਹੀ ਹੁਣ ਝੋਨੇ ਵਾਲੇ ਬੰਨੇ ਹੀ ਡੀ ਐਸ ਆਰ ਸਿਸਟਮ ਦੇ ਨਾਲ ਹੀ ਸਾਰੀ ਬਿਜਾਈ ਕੀਤੀ ਆ। ਉਸ ਦੇ ਨਾਲ ਮੈਨੂੰ ਬਹੁਤ ਫਾਇਦਾ ਹੋਇਆ, ਤਕਰੀਬਨ ਕਾਫੀ ਜਾਣੀ ਕਿ ਪੰਦਰਾਂ ਵੀਹ ਹਜ਼ਾਰ ਦਾ ਫਾਇਦਾ ਆਮ ਹੋ ਜਾਂਦਾ ਵਾ। ਸੋ ਇਹ ਤਕਨੀਕ ਮੈਂ ਜ਼ਿਮੀਂਦਾਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਬਹੁਤ ਵਧੀਆ ਵਾ। ਸੋ ਇਹਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ ਅਤੇ ਇਹਦੇ ਸਿੱਧੀ ਬਿਜਾਈ ਹੇਠ ਵੱਧ ਤੋਂ ਵੱਧ ਰਕਬਾ ਜਿਹੜਾ ਲਿਆਂਦਾ ਜਾਵੇ। ਸੋ ਇਸ ਨਾਲ ਇੱਕ ਤਾਂ ਪਾਣੀ ਦੀ ਬੱਚਤ ਹੁੰਦੀ ਆ, ਇੱਕ ਆਪਣੇ ਆਪ ਦਾ ਲੇਬਰ ਦਾ ਖਰਚਾ ਬਚ ਜਾਂਦਾ ਅਤੇ ਹੋਰ ਖਾਦਾਂ ਦਵਾਈਆਂ ਦਾ ਵੀ ਬਚਦਾ ਇਹਦੇ ਵਿੱਚ। ਸੋ ਪਾਣੀ ਜਿਹੜਾ ਥੱਲੇ ਆਪਣੇ ਆਪ ਆਟੋਮੈਟਿਕ ਤੁਰਿਆ ਜਾਂਦਾ, ਰੀਚਾਰਜ ਹੋਈ ਜਾਂਦਾ ਵਾ। ਇਹ ਤਕਨੀਕ ਦੀ ਵਰਤੋਂ ਜ਼ਿਆਦਾ ਤੋਂ ਜ਼ਿਆਦਾ ਕੀਤੀ ਜਾਵੇ। ਜਿਵੇਂ ਕੋਈ ਸਾਡੇ ਇੱਧਰ ਆਪਣੇ ਜਲੰਧਰ ਦਾ ਏਰੀਆ ਜ਼ਿਆਦਾ ਖੁਸ਼ਕ ਏਰੀਆ ਥੋੜ੍ਹਾ ਜਿਹਾ, ਇੱਧਰ ਜ਼ਿਆਦਾ ਕਰਨੀ ਚਾਹੀਦੀ ਆ। ਸਾਡੇ ਚਲੋ ਫਿਰ ਮੰਡ ਦਾ ਏਰੀਆ ਪਾਣੀ ਦਾ ਕਾਫੀ ਹੈਗਾ, ਸਾਡੇ ਵੀ ਵੀ ਪੰਦਰਾਂ ਕੁ ਫੁੱਟ 'ਤੇ ਹੀ ਆ ਲੇਵਲ ਪਾਣੀ ਦਾ, ਪਰ ਫਿਰ ਵੀ ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਵਿੱਚ ਦੋ ਢਾਈ ਕਿੱਲੇ ਕਮਾਦ ਵੀ ਬੀਜਿਆ, ਮੈਂ ਚਲੋ ਜੇ ਕਾਮਯਾਬ ਹੁੰਦਾ ਵਾ ਤਾਂ ਝੋਨਾ ਬੰਦ ਹੀ ਕਰ ਦਈਏ ਲਾਉਣਾ, ਪਰ ਉਹ ਨਹੀਂ, ਥੋੜ੍ਹਾ ਤਕਨੀਕੀ ਕਾਰਨ ਕੋਈ ਸਾਧਨਾਂ ਦੀ ਘਾਟ ਕਰਕੇ ਨਹੀਂ ਕਾਮਯਾਬ ਹੋ ਸਕਿਆ। ਤੋ ਸੋ ਮੈਂ ਹੁਣ ਅਗਾਂਹ ਤੋਂ ਸਿੱਧੀ ਬਿਜਾਈ ਕਰੂੰਗਾ ਸਾਰੀ, ਤਕਰੀਬਨ ਵੀਹ ਪੱਚੀ ਏਕੜ ਜ਼ਮੀਨ ਆ, ਉਹਦੇ ਵਿੱਚ ਮੈਂ ਸਿੱਧੀ ਬਿਜਾਈ ਕੀਤੀ ਜਾਊਗੀ।
ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹ ਸਿੱਧੀ ਬਿਜਾਈ ਕੀਤੀ ਜਾਵੇ ਅਤੇ ਪਾਣੀ ਪੰਜਾਬ ਦਾ ਜਿਹੜਾ ਬਚਾਇਆ ਜਾਵੇ।
ਸੋ ਕਿਸਾਨ ਵੀਰੋ, ਇਹ ਜਿਹੜੀਆਂ ਛੇ ਸੱਤ ਤਕਨੀਕਾਂ ਨੇ, ਤੁਸੀਂ ਆਪਣੇ ਏਰੀਏ, ਆਪਣੀ ਜਲਵਾਯੂ ਤੇ ਜ਼ਮੀਨ ਦੇ ਹਿਸਾਬ ਨਾਲ ਇਸ ਨੂੰ ਅਡਾਪਟ ਕਰ ਸਕਦੇ ਹੋ। ਇੱਕ ਤਕਨੀਕ ਜਿਹੜੀ ਹੈ ਬੜੇ ਸੌਖੇ ਤਰੀਕੇ ਨਾਲ ਜਿਹੜੀ ਸਾਰੇ ਹੀ ਕਿਸਾਨ ਵੀਰ ਅਪਣਾ ਸਕਦੇ ਨੇ, ਉਹ ਹੈ ਵੱਤਰ ਵਾਲਾ ਪਾਣੀ। ਵੱਤਰ ਵਾਲਾ ਪਾਣੀ ਪੂਰੇ ਪੰਜਾਬ ਵਿੱਚ ਜਿਹੜੀ ਇਹ ਤਕਨੀਕ ਹੈ ਅਪਣਾਈ ਜਾ ਸਕਦੀ ਹੈ। ਇਹ ਤੁਸੀਂ ਧਿਆਨ ਰੱਖਣਾ ਕਿ ਤੇੜਾਂ ਪਾਟਣ ਤੋਂ ਪਹਿਲਾਂ ਤੁਸੀਂ ਆਪਣੇ ਖੇਤ ਨੂੰ ਪਾਣੀ ਲਾ ਦੇਣਾ। ਮਤਲਬ ਵੱਤਰ ਵਾਲੇ ਪਾਣੀ ਦਾ ਮਤਲਬ ਹੈ ਸੁਕਾ ਕੇ ਪਾਣੀ ਲਗਾਉਣਾ। ਸੋ ਤੁਸੀਂ ਦੋ ਤਿੰਨ ਦਿਨ ਸੁਕਾ ਕੇ ਪਾਣੀ ਲਗਾਓਗੇ ਤੇ ਤੁਸੀਂ ਆਪਣੇ ਹੀ ਖੇਤ ਦਾ, ਆਪਣੀ ਮੋਟਰ ਦਾ ਬਹੁਤਾਤ ਦੇ ਵਿੱਚ ਤੁਸੀਂ ਪਾਣੀ ਬਚਾ ਸਕਦੇ ਹੋ। ਸੋ ਮੈਂ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਹ ਤੁਸੀਂ ਛੇ ਸੱਤ ਤਕਨੀਕਾਂ ਝੋਨੇ ਦੇ ਵਿੱਚ ਅਪਣਾਓ। ਜੇ ਝੋਨੇ ਦਾ ਬਦਲ ਸਾਨੂੰ ਨਹੀਂ ਮਿਲ ਰਿਹਾ, ਸੋ ਇਹਨਾਂ ਤਕਨੀਕਾਂ ਨੂੰ ਅਪਣਾ ਕੇ ਅਸੀਂ ਜਿਹੜਾ ਝੋਨੇ ਦੇ ਵਿੱਚ ਝੋਨੇ ਨੂੰ ਬੀਜ ਕੇ ਹੀ ਅਸੀਂ ਬਹੁਤਾਤ ਦੇ ਵਿੱਚ ਪਾਣੀ ਬਚਾ ਸਕਦੇ ਹਾਂ। ਸੀ ਆਈ ਪੀ ਟੀ ਜਿਹੜੀ ਇਹ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾ ਰਹੀ ਹੈ। ਅਸੀਂ ਫੀਲਡ ਲੈਵਲ ਤੇ ਕਿਸਾਨਾਂ ਦੇ ਪਿੰਡਾਂ ਵਿੱਚ ਜਾ ਕੇ ਕੋਆਪਰੇਟਿਵ ਜੋ ਸਹਿਕਾਰੀ ਮਹਿਕਮਾ, ਸਹਿਕਾਰੀ ਸਭਾਵਾਂ ਦੇ ਥਰੂ ਅਸੀਂ ਪਿੰਡਾਂ ਵਿੱਚ ਜਾ ਕੇ ਕੈਂਪ ਲਗਾਉਂਦੇ ਹਾਂ। ਕੈਂਪ ਲਗਾ ਕੇ ਅਸੀਂ ਉੱਥੇ ਕਿਸਾਨਾਂ ਨੂੰ ਇਕੱਠਿਆਂ ਕਰਕੇ ਫੀਲਡ ਐਕਸਪਰਟ ਦੇ ਦੁਆਰਾ ਇੱਕ ਲੈਕਚਰ ਕਰਵਾਉਂਦੇ ਹਾਂ, ਜਿਹਦੇ ਵਿੱਚ ਪਾਣੀ ਨੂੰ ਸੇਵ ਕਰਨ ਵਾਲੀਆਂ, ਖੇਤੀ ਜਿਹੜੇ ਖਰਚੇ ਨੇ ਉਹਨਾਂ ਨੂੰ ਸੇਵ ਕਰਨ ਦੀਆਂ ਤਕਨੀਕਾਂ ਜਿਹੜੀਆਂ ਨੇ ਉਹ ਕਿਸਾਨ ਵੀਰਾਂ ਨੂੰ ਸਮਝਾਈਆਂ ਜਾਂਦੀਆਂ ਨੇ। ਸੋ ਅਸੀਂ ਜਿਹੜੇ ਪਹਿਲਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਕੰਮ ਕੀਤਾ, ਅਸੀਂ ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਬਿਲੀਅਨ ਪਾਣੀ ਜਿਹੜਾ ਉਹ ਸੇਵ ਕੀਤਾ। ਜਿਹੜਾ ਹੁਣ ਸਾਡੀ ਇਹ ਮੁਹਿੰਮ ਹੈ, ਜਿਹੜੀ ਹੁਣ ਹੁਣ ਮੌਜੂਦਾ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਸਾਢੇ ਚਾਰ ਲੱਖ ਫਾਰਮਰਸ ਤੱਕ ਪਹੁੰਚਣ ਦੀ ਜਿਹੜੀ ਸਾਡੇ ਸਾਡਾ ਟੀਚਾ ਹੈ, ਅਸੀਂ ਸਾਢੇ ਚਾਰ ਲੱਖ ਕਿਸਾਨਾਂ ਤੱਕ ਪਹੁੰਚ ਕਰਨੀ ਹੈ। ਸੋ ਕਿਸਾਨ ਵੀਰੋ, ਮੈਂ ਬੇਨਤੀ ਕਰਦਾ ਕਿ ਤੁਸੀਂ ਸਾਡੀ ਇਸ ਮੁਹਿੰਮ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੋਗੇ ਤੇ ਆਪਣੇ ਖੇਤ ਦਾ ਤੇ ਪੰਜਾਬ ਦਾ ਪਾਣੀ ਬਚਾਉਣ ਵਿੱਚ ਇਸ ਮੁਹਿੰਮ 'ਚ ਸਾਡਾ ਸਾਥ ਦਿਓਗੇ।
ਪਾਣੀ ਦੀ ਬੱਚਤ ਦੇ ਉਪਰਾਲਿਆਂ ਦੀ ਘਾਟ, ਪਾਣੀ ਬਚਾਉਣ ਦੀਆਂ ਤਕਨੀਕਾਂ ਤੱਕ ਪਹੁੰਚ ਅਤੇ ਆਪਣੇ ਫਸਲੀ ਚੱਕਰ ਨੂੰ ਭਿੰਨ ਬਣਾਉਣ ਲਈ ਜਾਣਕਾਰੀ ਦੀਆਂ ਘਾਟਾਂ ਨੇ ਕਿਸਾਨਾਂ ਨੂੰ ਘੱਟ ਪ੍ਰਭਾਵੀ ਖੇਤੀ ਪ੍ਰਕਿਰਿਆ ਅਪਣਾਉਣ ਲਈ ਮਜਬੂਰ ਕੀਤਾ ਹੈ, ਜਿਸ ਲਈ ਕਈ ਸੰਸਥਾਵਾਂ ਖੇਤੀਬਾੜੀ ਨੂੰ ਸੁਚੱਜੇ ਢੰਗ ਨਾਲ ਕਰਨ ਦੇ ਯਤਨਾਂ ਨੂੰ ਕਿਸਾਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਤਾਂ ਜੋ ਕਿਸਾਨ ਪਾਣੀ ਦੀ ਬੱਚਤ ਦੀਆਂ ਤਕਨੀਕਾਂ ਅਤੇ ਉਪਰਾਲਿਆਂ ਨੂੰ ਵੱਡੇ ਪੈਮਾਨੇ 'ਤੇ ਅਪਣਾਉਣ ਅਤੇ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੀ ਸੰਭਾਲ ਕਰ ਸਕਣ।